ਆ ਬੰਨੇ ਤੁਹਾਡੇ ਮੂਰੇ ਹੱਥ ਮਾਵਾਂ ਧੀਆਂ ਮੂਰੇ, ਕਲੇਸ਼ ਕਰਨੋਂ ਹਟ ਜਾ ਕਰੋ ਘਰ 'ਚ, ਹਰ ਵੇਲੇ ਕਲੇਸ਼ ਕਲੇਸ਼ ਕਲੇਸ਼।
ਇਹਦੇ 'ਚ ਹੱਥ ਬੰਨਣ ਵਾਲੀ ਕੀ ਗੱਲ ਹੈਗੀ? ਉਹੀ ਹਰੇਕ ਗੱਲ ਨੂੰ ਤੂੰ ਪੌੜੀਆਂ ਚੜਾ ਦਿੰਨੇਗਾ।
ਗੱਲ ਤਾਂ ਸਹੀ ਕਹਿ ਕੇ ਗਈ ਹੈ, ਬਗਾਨੇ ਤਾਂ ਬਗਾਨੇ ਹੀ ਹੁੰਦੇ ਆ। ਰੱਬਾ, ਇੱਕ ਭਰਾ ਤਾਂ ਸਭ ਨੂੰ ਦੇਈ।
ਨਹੀਂ ਫੇਰ ਕਾਹਤੋਂ ਹੁਣ ਤੂੰ ਬੁਲਾ ਨਾ ਉਹਦੇ ਭਾਈਆਂ ਨੂੰ? ਉਹ ਤਾਂ ਬਥੇਰੀਆਂ ਫੋਕੀਆਂ ਫੜਾ ਮਾਰਦੀ ਹੁੰਦੀ ਆ, ਮੇਰੇ ਭਾਈ ਆਏ, ਮੇਰੀ ਭੂਆ ਦਾ ਪੁੱਤ ਆਏ, ਮੇਰੀ ਮਾਸੀ ਦਾ ਪੁੱਤ ਆਏ। ਆਪ ਤਾਂ ਜਦੋਂ ਮਾੜਾ ਜਿਹਾ ਉਹਨਾਂ ਦੇ ਕੰਡਾ ਵੱਜਦਾ ਉਹਦੀ ਭੱਜੀ ਜਾਂਦੀ ਆ ਲੈਣ ਪਤੇ ਉਹਨਾਂ ਦੇ। ਬੁਲਾ ਹੁਣ।
ਮਾਂ।
ਹਾਂ ਪੁੱਤ।
ਕੀ ਕਰੀ ਜਾਨੀ ਆ? ਫੋਨ ਹੀ ਦੇਖੀ ਜਾਨੀ ਆ। ਮੈਨੂੰ ਐਂ ਦੱਸ, ਸਾਵਨ ਆਏ ਨੂੰ ਵੀ ਦੇਖ ਲੈ, ਦੇਖੀ 15 ਦਿਨ ਹੋ ਗਏ, ਮਾਮੇ ਹੋਰਾਂ ਨੇ ਆਉਣਾ ਕਿ ਨਾ?
ਓਹੋ ਕਾਮਲੀ ਨੀ, ਮੇਰੀ ਗੱਲ ਸੁਣ ਲੈ, ਮਾਮੇ ਹੋਰਾਂ ਨੇ ਤਾਂ ਪੁੱਤ ਕਦੇ ਮੇਰਾ ਸੰਧਾਰਾ ਖੁੰਝਣ ਨਹੀਂ ਦਿੱਤਾ। ਨਾਲੇ ਤੇਰੇ ਮਾਮੇ ਦੇ ਤਾਂ ਪਹਿਲਾਂ ਹੀ 5 ਫੋਨ ਆ ਗਏ, ਮੈਨੂੰ ਕਹਿੰਦਾ ਭੈਣੇ ਦੱਸ ਕਦੋਂ ਆਵਾਂ ਸੰਧਾਰਾ ਲੈ ਕੇ।
ਤੇ ਫੇਰ?
ਨਹੀਂ ਫਿਰ ਮੈਂ ਹੀ ਰੋਕਤਾ।
ਕਿਉਂ?
ਤੂੰ ਤਾਂ ਜਮਾਂ ਹੀ ਕਾਮਲੀ ਐ।
ਯਾਰ ਕਿਉਂ ਰੋਕਤਾ? ਤੈਨੂੰ ਪਤਾ ਜਿਹੜੀ ਉਹ ਬਿਸਕੁਟ ਲੈ ਕੇ ਆਉਂਦੇ ਕਿੰਨੇ ਟੇਸਟੀ ਨੇ, ਮੈਂ ਕਿੱਦੇ ਦੇ ਉਹ ਡਿੱਕੀ ਜਾਨੀ, ਤੂੰ ਐਂ ਰੋਕਤਾ ਉਹਨਾਂ ਨੂੰ।
ਭੁੱਖੀ ਬਿਸਕੁਟਾਂ ਦੀ। ਮੇਰੀ ਗੱਲ ਸੁਣ, ਮੈਂ ਤਾਂ ਐਂ ਕਹਿਤਾ, ਮੈਂ ਕਿਹਾ ਵੀ ਪਹਿਲਾਂ ਮੇਰੀ ਨੂੰਹ ਦਾ ਸੰਧਾਰਾ ਆ ਜਾਣ ਦੇ, ਦੇਖਦੀ ਹਾਂ ਕੀ ਕੁਛ ਲੈ ਕੇ ਆਊਗੀ। ਮਾਮੇ ਹੋਰਾਂ ਦਾ ਸੰਧਾਰਾ ਮਗਰੋਂ ਮੰਗਾਊਂ, ਉਹ ਨਹੀਂ ਕਿਸੇ ਪਾਸੇ ਜਾਂਦਾ।
ਸਹੀ ਗੱਲ ਆ ਮਾਂ, ਇਹ ਤਾਂ ਤੂੰ ਬਾਹਲੇ ਦਿਮਾਗ ਵਾਲੀ ਗੱਲ ਸੋਚੀ ਆ।
ਉਹੀ ਤਾਂ ਹੈ।
ਪਹਿਲਾਂ ਇਹਦਾ ਸੰਧਾਰਾ ਦੇਖਦੇ ਆ ਵੀ ਕੀ ਕੁਛ ਲਿਆ ਕੇ ਦਿੰਦੇ ਨੇ।
ਉਹੀ ਤਾਂ ਹੈ, ਦੇਖ ਲੈ ਆਪ ਤਾਂ ਉਹਨਾਂ ਦੇ ਮਾੜਾ ਜਿਹਾ ਕਿਸੇ ਦੇ ਕੋਈ ਗੱਲ ਹੋ ਜੇ ਉਹਦੀ ਭੱਜੀ ਜਾਊ, ਅੱਜ ਸਾਡੇ ਫਲਾਨੇ ਦਾ ਜਨਮ ਦਿਨ, ਅੱਜ ਧਮਕੇ ਦਾ ਜਨਮ ਦਿਨ, ਅੱਜ ਸਾਨੂੰ ਉੱਥੇ ਮੋਹਾਲੀ ਬੁਲਾ ਲਿਆ, ਅੱਜ ਅਸੀਂ ਉੱਥੇ ਚੰਡੀਗੜ੍ਹ ਕੇਕ ਕੱਟਣਾ ਹੈਗਾ। ਹੈਂ, ਆਪ ਦੇਖ ਲੈ ਸੰਧਾਰਾ ਨਹੀਂ ਆਉਂਦਾ ਇਹਦਾ।
ਮੈਂ ਤੈਨੂੰ ਇਹੀ ਤਾਂ ਦੱਸੀ ਜਾਨੀ ਆ, ਬਥੇਰਾ ਮਾਣ ਕਰਦੀ ਆ ਉਹਨਾਂ ਤੇ, ਚਾਚੇ ਦੇ ਮੁੰਡੇ, ਤਾਏ ਦੇ ਮੁੰਡੇ, ਮਾਸੀ ਦੇ ਮੁੰਡੇ।
ਉਹੀ ਹੈ,
ਗੱਲ ਸੁਣ, ਕਿਤੇ ਹਾਂ ਕਿਤੇ ਬਣ ਜਾਂਦੇ ਹੁੰਦੇ ਨੇ ਆਪਦੇ ਉਹ, ਇਹ ਤਾਂ ਉਹੀ ਮਾਰੀ ਜਾਂਦੀ ਆ।
ਫਿਰ ਉਹੀ ਆਪਣਾ ਘਰ ਹੀ ਲੱਗਦਾ ਹੈ, ਇਹਨੂੰ ਕੀ ਕਿਰਕ ਹੈਗੀ। ਉਹੀ ਤਾਂ ਹੈ, ਜਦੋਂ ਆਪਦੇ ਕੋਈ ਤਿੱਥ ਤਿਉਹਾਰ ਦਾ ਟਾਈਮ ਆਉਂਦਾ ਉਦੋਂ ਅਗਲੇ ਲੁੱਕ ਕੇ ਬਹਿ ਜਾਂਦੇ ਆ।
ਕੋਈ ਨਹੀਂ ਵੜਦਾ ਉਦੋਂ, ਦੇਖਿਆ ਨਾ ਕਿਹੋ ਜਿਹਾ ਮੂੰਹ ਬਣਾ ਕੇ ਫਿਰ ਬਹਿੰਦੀ ਹੁੰਦੀ ਹੈ ਜਦੋਂ ਕੋਈ ਆਉਂਦਾ ਨਹੀਂ।
ਹਾਂ ਚੱਲ ਕੋਈ ਨਹੀਂ, ਊਂ ਤਾਂ ਮੇਰੀ ਗੱਲ ਸੁਣ, ਗੱਲਾਂ ਗੱਲਾਂ ਵਿੱਚ ਦੀ ਮੈਂ ਤਾਂ ਸੁਣਾ ਦੂੰ ਵੀ ਭਾਈ ਫਿਰ ਮੈਂ ਕਿਤੇ ਜਾ ਕੇ ਆਉਣਾ ਲਵੇ, ਵੀ ਤੂੰ ਆਪਦਾ ਸੰਧਾਰਾ ਮੰਗਾ ਲਾ।
ਹਾਂ ਠੀਕ ਆ, ਸਹੀ ਕਿਹਾ।
ਹੈਂ? ਹਾਂ, ਕੀ ਕਰਦੀ ਤੁਰੀ ਫਿਰਦੀ ਆ ਦੇਖੀ?
ਪਤਾ ਨਹੀਂ ਉੱਧਰ ਸੀਗੀ ਅੰਦਰ ਰਸੋਈ ਜਿਹੀ 'ਚ। ਮੇਰੀ ਗੱਲ ਸੁਣ, ਦੇਖੀ ਸੋਹਣੇ ਸੋਹਣੇ ਸੂਟ ਭੇਜਦੇ ਆ ਕਿ ਨਾ, ਉਹ ਲਿਆਉਂਦੇ ਆ ਕਿ ਨਾ?
ਉਹੀ ਤਾਂ ਹੈ, ਹੁਣ ਹੱਕ ਤਾਂ ਬਣਦਾ ਹੀ ਹੈ, ਜਦੋਂ ਆਪ ਇੱਥੋਂ ਹਰੇਕ ਨੂੰ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੈ ਕੇ ਜਾਂਦੇ, ਉਹਨਾਂ ਦਾ ਨਹੀਂ ਹੱਕ ਬਣਦਾ?
ਹਾਂ, ਉਦੋਂ ਤਾਂ ਕਹਿ ਗਈ ਜਨਮ ਦਿਨ ਤੇ ਮੈਂ ਤਾਂ ਨਾ ਅਗਲਿਆਂ ਨੂੰ ਕੜਾ ਪਾਉਣਾ।
ਹਾਂ
ਫਿਰ ਇੱਕ ਵਾਰ ਤੈਨੂੰ ਪਤਾ ਉਦੋਂ ਜਦੋਂ ਘੜੀ ਲੈ ਕੇ ਗਈ ਸੀ ਮਾਸੀ ਦੇ ਮੁੰਡੇ ਵਾਸਤੇ, ਕਿੰਨੀ ਮਹਿੰਗੀ ਲੈ ਕੇ ਗਈ ਸੀ।
ਉਹੀ ਉਦੋਂ ਤਾਂ ਬਥੇਰਾ ਪਤਾ ਚੀਜ਼ਾਂ ਖਰੀਦਣ ਦਾ, ਉਹ ਤਾਂ ਸਾਰੇ ਬ੍ਰਾਂਡ ਪਤਾ ਇਹਨੂੰ।
ਹਾਂ, ਹੁਣ ਦੇਖਦੇ ਆਂ ਵੀ ਅਗਲਾ ਕੀ ਕਰਦਾ ਕੀ ਨਾ।
ਹਾਂ ਆਪਣੇ ਤਾਂ ਦਿਲ ਵਿਆਹ ਵੇਲੇ ਜਿਹੜੇ ਸੂਟ ਸੀਗੇ ਉਹ ਵੀ ਨਪੁੱਤੇ ਦਾ ਕੋਈ ਪਾਉਣ ਵਾਲਾ ਨਹੀਂ ਸੀਗਾ, ਮੈਂ ਤਾਂ ਸਾਰੇ ਆਪਣੀਆਂ ਕੰਮ ਵਾਲੀ ਨੂੰ ਫੜਾਏ ਨੇ।
ਹੂੰ, ਉਹੀ ਲੀਰਾਂ ਜਿਹੀਆਂ ਲਾਤੀਆਂ। ਤੈਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਵੀ ਇਹਨੂੰ ਵਧੀਆ ਸੂਟ ਲਿਆਉਣ ਦੀ ਲੋੜ ਨਹੀਂ ਹੈਗੀ।
ਨਹੀਂ ਜੇ ਨਾ ਵਧੀਆ ਸੂਟ ਦਿੰਦੇ ਨਾ, ਇਹਦੇ 'ਚ ਆਪਣੀ ਹੱਦਕ ਹੋਣੀ ਸੀ। ਹੁਣ ਕਿਸੇ ਨੇ ਆਪਾਂ ਨੂੰ ਤਾਂ ਨਹੀਂ ਮਾੜਾ ਕਿਹਾ।
ਆਪਾਂ ਨੂੰ ਤਾਂ ਕੀ ਕਿਸੇ ਨੇ ਮਾੜਾ ਕਹਿਣਾ ਸੀਗਾ। ਉਹੀ ਗੱਲਾਂ।
ਚੱਲ ਮੇਰੀ ਗੱਲ ਸੁਣ, ਜਾਂ ਦੇਖ ਕੀ ਕਰਦੀ ਹੈ ਭਲਾ।
ਉਹ ਮੈਂ ਕੀ ਦੇਖਣਾ, ਜੇ ਜਾ ਕੇ ਦੇਖ ਲਓ ਰਸੋਈ 'ਚ ਹੋਣੀ ਆ, ਹੋਰ ਉਹਨੇ ਕਿੱਥੇ ਜਾਣਾਗਾ।
ਤੂੰ ਨਾ ਕਦੇ ਕਿਸੇ ਗੱਲ ਦੇ ਆਖੇ ਲੱਗੀ।
ਮੰਮੀ ਜਾ ਦੇਖ ਲੈ ਨਾ, ਨਾਲੇ ਉਹਨੂੰ ਗੱਲਾਂ ਗੱਲਾਂ ਦੇ ਵਿੱਚ ਸੁਣਾ ਵੀ ਦੇ, ਸਮਝ ਆਈ?
ਤੂੰ ਨਾ ਕਦੇ ਕੋਈ ਸੁਣਾਇਆ ਕਰ ਚੰਗਾ, ਹਰੇਕ ਗੱਲ 'ਚ ਮਾਂ ਨੂੰ ਬਦਨਾਮ ਕਰਾਇਆ ਕਰ।
ਜੇ ਮੈਂ ਕੁਝ ਬੋਲਣ ਲੱਗ ਗਈ ਨਾ, ਵੀਰੇ ਨੇ ਮੁੜ ਕੇ ਮੇਰੇ ਦਿਵਾਲੇ ਹੋ ਜਾਣਾ।
ਹਾਂ।
ਤੈਨੂੰ ਪਤਾ ਪਹਿਲਾਂ ਹੀ ਨਹੀਂ ਉਹ ਮੈਨੂੰ ਘਰ 'ਚ ਦੇਖ ਕੇ ਰਾਜੀ, ਫੇਰ ਕਹੂਗਾ ਬਾਹਲਾ ਬੋਲਦੀ ਐ ਇਹ।
ਚੱਲ ਚੰਗਾ। ਨਹੀਂ ਚੰਗਾ, ਹੁਣ ਆਹ ਉਹਦਾ ਲਾਊਡ ਸਪੀਕਰ ਥੋੜਾ ਜਿਹਾ ਹੌਲੀ ਰੱਖਿਆ ਕਰ।
ਜਾਂ ਜਾਇਆ, ਰਸੋਈ 'ਚ ਹੀ ਹੋਣੀ ਆ।
ਲੈ ਦੱਸ, ਇੱਥੇ ਫੋਨ ਲਈ ਬੈਠੇ ਕੁੜੇ, ਮੈਂ ਤੈਨੂੰ ਰਸੋਈ 'ਚ ਭਾਲੀ ਜਾਨੀ ਆ।
ਮੰਮੀ, ਸਾਰੇ ਕੰਮ ਤਾਂ ਹੋ ਗਏ ਸੀ, ਹੁਣ ਗਰਮੀ 'ਚ ਮੈਂ ਕੀ ਕਰਨਾ ਉੱਥੇ?
ਚੱਲ ਚੰਗਾ, ਐ ਗੱਲ ਤਾਂ ਤੂੰ ਥੱਲੇ ਨਹੀਂ ਡਿੱਗਣ ਦਿੰਦੀ, ਮੈਨੂੰ ਪਤਾ ਹੈ ਤੇਰਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਭਾਈ ਮੇਰੀ ਭੈਣ ਦੇ ਤਿੰਨ ਚਾਰ ਵਾਰੀ ਫੋਨ ਆ ਗਏ, ਦੇਖ ਮੈਂ ਤਾਂ ਉਹਦੇ ਕੋਲੇ ਜਾ ਕੇ ਆਉਣਾ।
ਫਿਰ ਜਾਇਓ ਮੰਮੀ, ਇਹ 'ਚ ਕੀ ਗੱਲ ਆ?
ਓਹੋ, ਹੁਣ ਜਾ ਕਿਵੇਂ ਵੜਾਂ? ਮੈਂ ਤਾਂ ਤਾਂ ਨਹੀਂ ਜਾਂਦੀ ਹੈਗੀ ਵੀ ਫੇਰ ਤੂੰ ਕਹੇਂਗੀ ਮੇਰੇ ਪੇਕੇ ਮਗਰੋਂ ਆ ਕੇ ਮੁੜ ਗਏ, ਪਤਾ ਨਹੀਂ ਮੇਰੀ ਸੱਸ ਜਾਣ ਕੇ ਬਾਗੀ, ਫਿਰ ਸੌ ਸੌ ਗੱਲਾਂ ਤੂੰ ਬੋਲੇਂਗੀ। ਅੱਜ ਦੇਖ ਲੈ ਮੈਨੂੰ ਮੁਖਤਿਆਰੋਂ ਮਿਲ ਗਈ ਹੈ, ਮੈਨੂੰ ਕਹਿੰਦੀ ਮੇਰੇ ਤਾਂ ਨੂੰਹ ਦਾ ਸੰਧਾਰਾ ਆਇਆ, ਮੈਂ ਤਾਂ ਇਹੋ ਜਿਹੇ ਸੋਹਣੇ ਸੋਹਣੇ ਭਾਰੀ ਭਾਰੀ ਸੂਟ ਲਿਆ ਕੇ ਦਿੱਤੇ ਆ। ਮੈਨੂੰ ਤਾਂ ਇੰਨੀ ਗੋਡੇ ਗੋਡੇ ਬੇਸ਼ਰਮੀ ਆਈ, ਹਾਰ ਕੇ ਮੈਂ ਤਾਂ ਚੁੱਪ ਕਰ ਗਈ, ਕੀ ਦੱਸਾਂ ਮੈਂ।
ਕਿਉਂ ਮੰਮੀ, ਤੁਹਾਨੂੰ ਕਿਉਂ ਬੇਸ਼ਰਮੀ ਆਈ?
ਲੈ ਦੱਸ ਫਿਰ, ਕਿਉਂ ਅਗਲਾ ਕਹਿੰਦਾ ਵੀ ਮੇਰੀ ਨੂੰਹ ਦਾ ਸੰਧਾਰਾ ਆ ਗਿਆ, ਤੇਰੀ ਨੂੰਹ ਦਾ ਨਹੀਂ ਆਇਆ। ਹਾਂ।
ਇਹ ਕੀ ਗੱਲ ਆ ਮੰਮੀ, ਆ ਜਾਣਗੇ ਜਦੋਂ ਆਉਣਾ ਹੋਊਗਾ ਉਹਨਾਂ ਨੇ, ਹੁਣ ਮੈਂ ਕਹਿ ਕੇ ਮੰਗਾਵਾਂ ਸੰਧਾਰਾ?
ਕੁੜੇ ਮੇਰੀ ਗੱਲ ਸੁਣ ਲਾ, ਈਦ ਪਿੱਛੋਂ ਕੀ ਤੰਬਾ ਫੂਕਣਾ ਹੈਗਾ? ਜਿਹੜੇ ਤਿਉਹਾਰ ਵਿਹਾਰ ਹੁੰਦੇ ਆ ਨਾ, ਉਹ ਵੇਲੇ ਸਿਰ ਹੀ ਚੰਗੇ ਲੱਗਦੇ ਹੁੰਦੇ ਹੈਗੇ। ਫੋਨ ਫੋਨ ਕਰਦੇ ਕਿ ਭਈ ਜੇ ਆਉਣਾ ਤਾਂ ਟਾਈਮ ਨਾਲ ਆ ਜਿਓ।
ਕੋਈ ਗੱਲ ਨਹੀਂ ਮੰਮੀ, ਮਾਮੇ ਹੋਰੀ ਨਹੀਂ ਆਏ ਇਸ ਵਾਰੀ?
ਨਹੀਂ, ਮਾਮੇ ਦੇ ਤਾਂ 10 ਫੋਨ ਆ ਗਏ। ਮੈਂ ਤਾਂ ਮਾਮੇ ਨੂੰ ਕਹਿ ਤਾ, ਮੈਂ ਕਿਹਾ ਭਾਈ ਖੜ ਜਾ, ਪਹਿਲਾਂ ਮੇਰੇ ਨੂੰਹ ਦਾ ਸੰਧਾਰਾ ਆ ਜਾਣ ਦੇ। ਦੇਖ ਹੁਣ ਮੈਂ ਤਾਂ ਬੁੜੀ ਹੋ ਗਈ, ਪਹਿਲਾਂ ਹੁਣ ਤੇਰਾ ਹੱਕ ਬਣਦਾ ਹੈਗਾ, ਮਾਮੇ ਦਾ ਸੰਧਾਰਾ ਨਹੀਂ ਕਿਤੇ ਜਾਂਦਾ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਕਰ ਦਿੰਨੀ ਆ ਫੋਨ, ਕਹਿ ਦਿੰਨੀ ਆ ਆ ਜਾਣਗੇ।
ਨਾ ਕਹੇ ਤਾਂ ਤੂੰ ਦਿੰਨੀ ਐ, ਉਹਨਾਂ ਨੂੰ ਆਪ ਨੂੰ ਨੀ ਕੋਈ ਸੰਗ ਸ਼ਰਮ ਹੈਗੀ ਵੀ ਅਸੀਂ ਹੁਣ ਤਿਉਹਾਰ ਲੈ ਕੇ ਜਾਈਏ? ਜੇ ਤਿਉਹਾਰ ਕਹਿ ਕੇ ਮੰਗਾਉਣਾ ਤਾਂ ਕੀ ਮੰਗਾਇਆ?
ਕੋਈ ਨਾ ਮੰਮੀ ਜੀ, ਮੈਂ ਕਹਿ ਦਿੰਨੀ ਆ, ਡੈਡੀ ਨੂੰ ਨਾ ਕੰਮ ਹੁੰਦੇ ਨੇ ਤੇ ਮੰਮੀ ਵਿਚਾਰੀ ਬੱਸਾਂ ਤੇ ਕਿੱਥੇ ਆਊਗੀ।
ਕੰਮ ਤਾਂ ਫਿਰ ਸਭ ਦੇ ਘਰੇ ਹੀ ਹੁੰਦੇ ਆ, ਕੋਈ ਉਹਨਾਂ ਨੂੰ ਅੱਡੋ ਹੀ ਕੰਮ ਨਹੀਂ ਹੈਗੇ ਨਾ। ਉਹ ਤਾਂ ਕਦੇ ਮਾਸੀ ਦੇ ਮੁੰਡੇ ਦਾ ਜਨਮ ਦਿਨ ਆ ਗਿਆ, ਕਦੇ ਭੂਆ ਦੇ ਦਾ ਆ ਗਿਆ, ਕਦੇ ਕਿਸੇ ਦਾ। ਉਹ ਤਾਂ ਲਾ ਤੈਨੂੰ ਮਿੰਟ 'ਚ ਫੋਨ ਕਰ ਦਿੰਦਾ। ਹੁਣ ਕਿੱਥੇ ਲੁੱਕ ਗਈਆਂ ਉਹ ਸਾਰੀਆਂ ਜਾਣੀਆਂ, ਹੁਣ ਨਹੀਂ ਆ ਸਕਦੀਆਂ?
ਕੋਈ ਨਾ ਮੰਮੀ, ਮੈਂ ਕਹਿ ਦਿੰਨੀ ਆ।
ਕਹਿ ਦੇ, ਨਾਲੇ ਉਹਨਾਂ ਨੂੰ ਇਹ ਗੱਲ ਕਹਿ ਦੀ ਵੀ ਭਾਈ ਜੇ ਸੰਧਾਰਾ ਲੈ ਕੇ ਆਉਂ ਤਾਂ ਕੋਈ ਲੱਲਰ ਲਾ ਕੇ ਜਾਇਓ, ਇਹ ਨਾ ਹੋਵੇ ਵੀ ਲਾਗੀਆਂ ਨੂੰ ਫੜਾਉਣ ਵਾਲੇ ਕੱਪੜੇ ਲੈ ਆਉਣ, ਚੱਜ ਦਾ ਲੈ ਕੇ ਆਉਣ। ਅੱਖਾਂ ਜੀਆਂ ਭਰਨ ਵਾਲੀ ਕੀ ਗੱਲ ਹੈ? ਜੇ ਕੋਈ ਢੰਗ ਦੀ ਗੱਲ ਕਹਿ ਦੇ, ਫਿਰ ਐ ਤਮਾਸ਼ੇ ਜੇ ਕਰਨ ਲੱਗ ਜਿਆ ਕਰ।
ਰੱਬਾ, ਮੈਂ ਤੇਰਾ ਕੀ ਮਾੜਾ ਕੀਤਾ ਸੀ, ਇੱਕ ਭਾਈ ਦੇ ਦਿੰਦਾ, ਇੰਨਾ ਕੁਝ ਸੁਣਨਾ ਪੈਂਦਾ ਅੱਜ।
ਹੋ ਹੋ, ਜਸ਼ਨ, ਪਾਣੀ ਲੈ ਕੇ ਆਈ ਯਾਰ।
ਹਾਂਜੀ, ਆਈ।
ਗਰਮੀ ਬਹੁਤ ਹੋਈ ਪਈ ਹੈਗੀ।
ਬਹੁਤ ਗਰਮੀ ਹੈ।
ਕੀ ਹੋ ਗਿਆ, ਤੂੰ ਐਂ ਜੇ ਮੂੰਹ ਕੀਤਾ? ਜਸ਼ਨ, ਕੀ ਗੱਲ ਹੋ ਗਈ?
ਕੋਈ ਗੱਲ ਨਹੀਂ ਹੋਈ ਜੱਸ।
ਇੱਧਰ ਮੂੰਹ ਕਰ ਫਿਰ, ਤੂੰ ਐ ਮੂੰਹ ਕਿਉਂ ਕੀਤਾ? ਜਸ਼ਨ, ਮੈਨੂੰ ਦੱਸੇਂਗੀ ਕੀ ਗੱਲ ਹੋਈ ਆ?
ਕੁਛ ਨਹੀਂ, ਮੰਮੀ ਸੰਧਾਰੇ ਨੂੰ ਕਹਿ ਕੇ ਗਏ ਨੇ
ਕੀ ਕਹਿ ਕੇ ਗਏ ਨੇ?
ਕਿ ਮੰਗਵਾ ਲਾ ਆਪਦੇ ਪੇਕਿਆਂ ਤੋਂ।
ਨਹੀਂ ਫਿਰ ਇਹ 'ਚ ਕਹਿਣ ਵਾਲੀ ਕੀ ਗੱਲ ਆ ਮੰਮੀ ਦੀ?
ਹੁਣ ਤੁਸੀਂ ਆਪ ਦੱਸੋ, ਮੈਂ ਡੈਡੀ ਨੂੰ ਕਿਵੇਂ ਕਹਾਂ ਵੀ ਤੁਸੀਂ ਸੰਧਾਰਾ ਦੇ ਜਾਓ?
ਨਾ ਮੰਮੀ ਕੀ ਕਹਿੰਦੇ ਨੇਗੇ?
ਕਿ ਤੇਰੇ ਪੇਕਿਆਂ ਤੋਂ ਸੰਧਾਰਾ ਨਹੀਂ ਆਇਆ। ਹਲੇ ਵਿਆਹ ਨੂੰ ਟਾਈਮ ਹੀ ਕਿੰਨਾ ਕੁ ਹੋਇਆ, ਦੋ ਤਾਂ ਸੰਧਾਰੇ ਆਏ ਆ, ਇੰਨੇ 'ਚ ਹੀ ਪਰਖਣ ਲੱਗ ਗਏ।
ਯਾਰ ਮੰਮੀ ਦੀ ਨਾ ਇਹ ਆਦਤ ਜਾਂਦੀ ਨਹੀਂ ਹੈਗੀ ਵੀ ਦੱਸ ਤੈਨੂੰ ਕੀ ਲੋੜ ਪਈ ਹੈਗੀ, ਦੇ ਜਾਣਗੇ 5-4 ਦਿਨਾਂ 'ਚ। ਐਡੀ ਕੀ ਤੂੰ ਕਿਹਾ ਨਹੀਂ ਵੀ ਦੇ ਜਾਣਗੇ ਜਦੋਂ ਟਾਈਮ ਲੱਗਣਾ ਉਹਨਾਂ ਨੂੰ?
ਕਿਹਾ ਸੀ ਮੈਂ, ਕਹਿੰਦੀ ਮੈਂ ਆਪਣੀ ਭੈਣ ਕੋਲੇ ਜਾਣਾ।
ਭੈਣ ਕੋਲ ਜਾਇਆ ਕਿ ਫਿਰ ਤੂੰ ਭੈਣ ਕੋਲ ਜਾਣ ਨੂੰ ਕੀ ਹੁੰਦਾ?
ਜਸ ਮੈਂ ਨਹੀਂ ਇੰਨਾ ਕੁਛ ਬੋਲੀ ਹੈਗੀ, ਤੁਸੀਂ ਗੱਲ ਕਰ ਲਿਓ।
ਯਾਰ ਮੰਮੀ ਦੀ ਵੀ ਹੱਦ ਹੋਈ ਪਈ ਹੈਗੀ। ਤੂੰ ਕਹਿਣਾ ਸੀ ਮੰਮੀ ਨੂੰ, ਮੰਮੀ ਕੋਈ ਨਹੀਂ ਦੇ ਜਾਣਗੇ ਜਦੋਂ ਉਹਨਾਂ ਨੂੰ ਟਾਈਮ ਲੱਗੂਗਾ, ਇੰਨੀ ਕਾਹਲੀ ਕਾਹਦੀ ਪਾਈ ਹੈਗੀ?
ਜਸ ਮੈਂ ਕਿਹਾ ਸੀ, ਪਰ ਮੰਮੀ ਤਾਂ ਬਹੁਤ ਬੋਲ ਕੇ ਗਏ ਨੇਗੇ।
ਮੰਮੀ ਵੀ ਨਾ ਇੱਕ ਰਹਿੰਦੀ ਹੁੰਦੀ ਆ ਡੈਂਪਲ ਉਂਗਲਾਂ ਲਾਉਂਦੀ ਰਹਿੰਦੀ ਆ ਮੰਮੀ ਨੂੰ। ਮੈਨੂੰ ਕਿਹੜਾ ਪਤਾ ਨਹੀਂ ਹੈਗਾ, ਹਾਲੇ ਤਾਂ ਨਾਨਕੇ ਵੀ ਨਹੀਂ ਆਏ ਹੈਗੇ। ਮੰਮੀ ਨੂੰ ਪਹਿਲੀ ਹੋ ਗਿਆ ਵੀ ਖਾਨੀ ਪਹਿਲਾਂ ਤੇਰਾ ਸੰਧਾਰਾ ਆਵੇ। ਚੱਲ ਕੋਈ ਨਹੀਂ ਜਸ਼ਨ, ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਮੰਮੀ ਨਾਲ ਗੱਲ।
ਕਹਿੰਦੇ ਨਾਨਕਿਆਂ ਦੇ ਤਾਂ ਤੇਰੇ ਫੋਨ ਆਈ ਜਾਂਦੇ ਨੇ, ਚੱਕ ਲਓ ਕਿਹਦਾ ਫੋਨ ਆ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਮੰਮੀ ਨਾਲ ਗੱਲ ਵੀ ਐਡੀ ਕੀ ਕਾਹਲੀ ਪੈ ਗਈ ਸੀ ਤੁਹਾਨੂੰ। ਆਹ ਫੜ ਲੈ ਪਾਣੀ ਪੀ ਤੂੰ।
ਮੰਮੀ ਲੈ ਪਰਾਂ ਨੂੰ ਕਰ ਪੈਰ ਜਾ, ਕੱਢ ਲੈਂਦੇ ਮੈਨੂੰ ਝਾੜੂ।
ਨੀ ਆ ਦੇਖ ਲੈ, ਲੈ ਕੱਪੜੇ ਨਾ ਐਂ ਇਕੱਠੇ ਕਰ ਕਰ ਅੰਦਰ ਧਰੀ ਜਾਂਦਾ, ਨਹੀਂ ਵੀ ਟਾਈਮ ਨਾਲ ਇਹਨਾਂ ਨੂੰ ਰੋਜ਼ ਧੋ ਲਿਆ ਕਰਨ। ਲੈ ਦੱਸ ਵੀ ਨਾ ਦੇਖ ਲੈ, ਚੁਟਕੀਆਂ ਵੀ ਦੇਖ ਲੈ ਧੋਣ ਵਾਲੇ ਕੱਪੜਿਆਂ 'ਚ ਹੀ ਸਿੱਟੀਆਂ ਪਈਆਂ, ਐਂ ਵਿੱਚ ਇਹ ਨਹੀਂ ਪਤਾ ਥਾਪੇ ਨਾਲ ਕੁੱਟਦੇ ਇਹਨਾਂ ਨੂੰ।
ਕੀ ਧੋਵੇ ਉਹ, ਸਿਰ ਤਾਂ ਤੂੰ ਉਹਨੂੰ ਚੜਾਇਆ ਹੋਇਆ ਆ। ਹੁਣ ਮੈਨੂੰ ਐਂ ਦੱਸ ਵੀ ਉਹਨੂੰ ਗੱਲਾਂ ਗੱਲਾਂ 'ਚ ਸੁਣਾ ਕੇ ਆਈ ਆ ਕਿ ਨਾ ਮਹਾਰਾਣੀ ਨੂੰ?
ਨਹੀਂ ਮੈਂ ਤਾਂ ਬਥੇਰਾ ਕੁਛ ਸੁਣਾਇਆ ਹੀ, ਮੈਂ ਤਾਂ ਉਹਨੂੰ ਚੰਗੀ ਤਰ੍ਹਾਂ ਕਹੇ ਤਾ, ਮਹਾ ਭਾਈ ਫੇਰ ਨਾ ਕਹੀਂ ਵੀ ਆਪਦੇ ਪੇਕੇ ਵਾਗੀ ਜਾਂ ਆਪਦੀ ਭੈਣ ਕੋਲੇ ਵਾਗੀ, ਵੀ ਮੈਂ ਜਾਣਾ, ਆਪਦਾ ਪਹਿਲਾਂ ਸੰਧਾਰਾ ਮੰਗਾ ਲਾ। ਮੈਂ ਤਾਂ ਉਹਦੀਆਂ ਭੂਆ ਮਾਸੀਆਂ ਦੇ ਸਭ ਦੇ ਮਿਹਣੇ ਦੇ ਆਈ।
ਵਧੀਆ ਕੀਤਾ।
ਹਾਂ, ਜੇ ਮਾੜੀ ਮੋਟੀ ਅੱਖ ਵਾਲੀ ਹੋਈ ਨਾ ਤਾਂ ਫੋਨ ਕਰੂਗੀ ਉਹ।
ਉਹ ਤਾਂ ਚੁੱਪ।
ਚੰਗਾ ਕਰਿਆ ਮੰਮੀ ਦਾ ਬਹੁਤ, ਜਿਹੜੇ ਮਿਹਣੇ ਮਾਰਤੇ ਉਹਨੂੰ।
ਲੈ ਬੇ ਉਹ ਤਾਂ ਮੈਂ ਕਰਤਾਰੋ ਦੀ ਗੱਲ ਕਰਦੀ ਆ, ਦੇ ਲੈ ਕਰਤਾਰੋ ਤੇ ਉਹਦੀ ਨੂੰਹ ਲੜ ਪਈਆਂ ਭਾਈ, ਮਿਹਣੋ ਮਿਹਣੀ ਦੇਖ ਲਾ, ਉਧਰੋਂ ਸੱਸ ਉਦੋਂ ਨੂੰਹ ਉਦੋਂ, ਮਸਾਂ ਛਡਾ ਕੇ ਆਈ ਮੈਂ ਉਹਨਾਂ ਨੂੰ।
ਹਾਂ ਲੈ ਹੋਰ
ਮੰਮੀ ਤੁਹਾਨੂੰ ਦੋਨਾਂ ਜਣੀਆਂ ਨੂੰ ਕੀ ਲੱਗਦਾ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ?
ਨਾ ਕੀ ਪਤਾ ਲੱਗ ਗਿਆ ਤੈਨੂੰ ਬਾਈ?
ਡਿੰਪਲ, ਤੂੰ ਤਾਂ ਰਹਿਣ ਹੀ ਦਿਆ ਕਰ, ਸਾਰੀਆਂ ਉਂਗਲਾਂ ਤੂੰ ਲਾਉਣੀਆਂ ਜਿੰਨੀਆਂ ਲਾਉਣੀਆਂ।
ਆ ਜਿੱਦੇ ਦਾ ਵਿਆਹ ਹੈਗਾ ਤੇਰੀ ਕੁਝ ਜ਼ਿਆਦਾ ਨਹੀਂ ਜ਼ਬਾਨ ਖੁੱਲਣ ਲੱਗੀ?
ਮੈਨੂੰ ਤਾਂ ਮੰਮੀ ਇਹ ਘਰੇ ਦੇਖ ਕੇ ਨਾ ਉਹੀ ਨਹੀਂ ਜਰਦਾਗਾ।
ਤੈਨੂੰ ਕੁੜੀ ਕੀ ਕਹਿੰਦੀ ਐ?
ਇਹੀ ਘਾਟ ਆ ਤੁਹਾਡੇ 'ਚ। ਤੁਹਾਨੂੰ ਇਹ ਹੋ ਗਿਆ ਵੀ ਜਿੱਦਣ ਦਾ ਵਿਆਹ ਹੈ ਗਿਆ ਆਪਦੀ ਘਰ ਵਾਲੀ ਦੇ ਮਗਰ ਲੱਗ ਗਿਆ।
ਤੇ ਫਿਰ ਹੋਰ ਕੀ ਆ?
ਡਿੰਪਲ, ਚੁੱਪ ਕਰ ਜਾ ਪਹਿਲਾਂ ਤਾਂ।
ਨਾ ਫਿਰ ਭੈਣਾਂ ਨੂੰ ਐਂ ਬੋਲਦੇ ਹੁੰਦੇ ਆ ਜਿਵੇਂ ਤੂੰ ਭੱਜ ਭੱਜ ਪੈਣਾ ਹੈਗਾ।
ਨਾ ਫਿਰ ਨੂੰਹਾਂ ਨੂੰ ਐ ਤਾਨੇ ਮਿਹਣੇ ਦਿੰਦੇ ਹੁੰਦੇ ਆ। ਮਾਂ, ਮੇਰੀ ਗੱਲ ਸੁਣ ਲਾ, ਜੇ ਤੁਹਾਨੂੰ ਐਡੀ ਸੰਧਾਰੇ ਦੀ ਭੁੱਖ ਆ, ਮੈਂ ਲਿਆ ਦਿੰਦਾ ਤੁਹਾਨੂੰ ਚਾਰ ਡੱਬੇ, ਖਾ ਲਿਓ ਜਿਹੜਾ ਕੁਛ ਖਾਣਾ ਹੋਊਗਾ।
ਬੇ ਮੇਰੀ ਗੱਲ ਸੁਣ ਲੈ, ਕਿਤੇ ਹੋਰ ਤੁਰਿਆ ਫਿਰਦਾ ਹੋਵੇਂ, ਸੰਧਾਰੇ ਸੰਧੂਰੇ ਦੀ ਮੈਨੂੰ ਕੋਈ ਭੁੱਖ ਨਹੀਂ, ਰੱਬ ਨੇ ਮੇਰੇ ਘਰੇ ਸਾਰਾ ਕੁਝ ਦਿੱਤਾ।
ਹਾਂ,
ਜਿਹੜਾ ਭਾਈ ਰੀਤੀ ਰਿਵਾਜ ਆ ਦੇਖ ਉਹ ਤਾਂ ਨਿਭਾਉਣਾ ਹੀ ਪੈਂਦਾ ਹੁੰਦਾ। ਮੈਂ ਸਰੀਕੇ ਕਬੀਲੇ 'ਚ ਕੀ ਨੱਕ ਦਿਖਾਵਾਂ ਆਪਦਾ?
ਨਾ ਸ਼ਰੀਕੇ ਕਬੀਲੇ ਵਾਲੇ ਆ ਕੇ ਤੁਹਾਨੂੰ ਇਹ ਦਿਖਾਉਂਦੇ ਨੇ ਸਾਰੀਆਂ ਚੀਜ਼ਾਂ?
ਹਾਂ ਲੈ ਹੋਰ ਹੁਣ ਮੈਂ ਤੇਰੇ ਆਖੇ।
ਦਿਖਾਉਂਦੇ ਨੇ ਅਗਲੇ। ਮੰਮੀ ਨੂੰ ਚਾਰ ਜਾਣੇ ਨੇ ਕਹਿਤਾ ਬਾਹਰ।
ਹਾਂ ਤੈਨੂੰ ਬੜਾ ਪਤਾ ਘਰੇ ਬੈਠੇ ਨੂੰ, ਤੂੰ ਤਾਂ ਘੁੱਗੂ ਬਣਿਆ
ਹਾਂ
ਐਵੇਂ ਨਾ ਲੋਕਾਂ ਮਗਰ ਲੱਗ ਕੇ ਆਪਦੇ ਘਰੇ ਕਲੇਸ਼ ਨਾ ਪਾਇਆ ਕਰੋ।
ਬੈਠਾ ਰਹਿਣਾ। ਮੇਰੀ ਗੱਲ ਸੁਣ ਲੈ, ਤੂੰ ਤੀਵੀਂ ਦੇ ਮਗਰ ਲੱਗ ਕੇ ਨਾ ਮਾਂ ਤੇ ਭੈਣ ਨਾਲ ਤੂੰ ਕਲੇਸ਼ ਨਾ ਪਾਇਆ ਕਰ, ਸਿਆਣਾ ਬਣ ਜਾ।
ਇਹੀ ਗੱਲਾਂ ਰਹਿ ਜਾਂਦੀਆਂ ਨੇਗੀਆਂ। ਜੇ ਘਰ ਵਾਲੀ ਦੀ ਸੁਣ ਲੈ ਫਿਰ ਤੀਵੀਂ ਦੇ ਮਗਰ ਲੱਗਿਆ ਹੋਇਆ ਅੱਛਾ ਹੈ ਬੰਦਾ।
ਫਿਰ ਮੇਰੀ ਗੱਲ ਸੁਣ, ਰਾਹ ਸਿਰ ਦੀ ਗੱਲ ਕਰ ਭਾਈ, ਜਿੱਥੇ ਤੀਵੀਂ ਦੀ ਗਲਤੀ ਉੱਥੇ ਤੀਵੀਂ ਦਾ ਨੁਕਸ ਕੱਢ, ਜਿੱਥੇ ਸਾਡੇ 'ਚ ਗਲਤੀ ਉੱਥੇ ਤੂੰ ਕਹਿ ਸਕਦਾ, ਪਰ ਜਿਹੜੀ ਮਤਲਬ ਰਾਹ ਰਵੀਰਾ ਜਿਹੜਾ ਪੁਰਾਣੇ ਸਮੇਂ ਤੋਂ ਤੁਰਿਆ ਆ ਉਹ ਤੋਂ ਨਹੀਂ ਮੈਂ ਭੱਜ ਸਕਦੀ, ਠੀਕ ਹੈ ਨਾ ਗੱਲ?
ਜੇ ਤੁਹਾਡੇ 'ਚ ਗਲਤੀ ਆ ਤਾਂ ਹੀ ਤੁਹਾਨੂੰ ਕਹਿਣ ਆਇਆਗਾ।
ਹਾਂ ਹਾਂ,
ਕੋਈ ਇਹ ਟਾਈਮ ਨਹੀਂ ਬੰਨੇ ਹੁੰਦੇ, ਅੱਗੇ ਪਿੱਛੇ ਹੋ ਜਾਂਦਾ, 100 ਕੰਮ ਧੰਦੇ ਹੁੰਦੇ ਨੇ ਅਗਲੇ ਨੂੰ।
ਬਈ ਮੇਰੀ ਗੱਲ ਸੁਣ, ਤੂੰ ਤਾਂ ਕਿਸੇ 'ਚ ਇੱਥੇ ਬਹਿਣਾ ਉੱਠਣਾ ਨਹੀਂ ਹੈਗਾ, ਕਿਸੇ ਨੇ ਵਰਤਦਾ ਵੀ ਆ ਤੂੰ? ਮਾਂ ਨੇ ਤਾਂ ਸਾਰਿਆਂ ਦੇ ਆਉਣਾ ਜਾਣਾ, ਫਿਰ ਉਹ ਕਿਹੜੇ ਮੂੰਹ ਨਾਲ ਅਗਲੇ ਨਾਲ ਬੈਠੂ? ਪਤਾ ਕਿੰਨੀਆਂ ਗੱਲਾਂ ਸੁਣਾਉਂਦੇ ਨੇ।
ਆਪ ਤਾਂ ਸਰੀਕੇ ਕਬੀਲੇ 'ਚ ਇਹ ਤਾਂ ਕਿਸੇ ਦੇ ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਉਦੋਂ ਵੀ ਮਸਾਂ ਕੱਢਣਾ ਪੈਂਦਾ ਵੀ ਭਾਈ ਜਾਏ ਅਗਲੇ ਦੇ ਘੰਟਾ ਘੜੀ।
ਉਹ ਮਾਂ,
ਕਿਸੇ ਮਰੇ ਖੱਪੇ ਦਾ ਨਹੀਂ ਇਹਨਾਂ ਨੂੰ ਪਤਾ।
ਹਾਂ
ਇਹਦੀਆਂ ਨਾ ਸੁਣਿਆ ਕਰ ਬਾਹਲੀਆਂ, ਨਾਲੇ ਤੂੰ ਕੁੜੀਏ ਘੱਟ ਅੱਗ ਤੇ ਫੂਸ ਪਾਇਆ ਕਰ ਮੜਾ ਜਾ।
ਕੁੜੀ ਨੇ ਕੀ ਕਹਿਤਾ?
ਹਾਂ, ਮੈਨੂੰ ਤਾਂ ਇਹੀ ਗੱਲ ਕਹਿ ਦਿਆ ਕਰ।
ਕਿਉਂ ਕੁੜੀ ਨੂੰ ਹਰੇਕ ਗੱਲ ਤੇ ਤਲਦਾ ਹੁੰਦਾ ਤੂੰ? ਮੇਰੇ ਨਾਲ ਕਰ ਜਿਹੜੀ ਸਿੱਧੀ ਗੱਲ ਕਰਨੀ ਹੈ।
ਮੇਰੀ ਗੱਲ ਸੁਣ ਮਾਂ, ਮਾਮੇ ਹੋਰੀ ਆ ਗਏ ਹੁਣ?
ਵੇ ਮਾਮੇ ਦੇ ਤਾਂ 5 ਫੋਨ ਆ ਗਏ, ਮੈਨੂੰ ਪਤਾ ਸੀ ਪਹਿਲਾਂ ਮਿਹਣਾ ਮਾਮੇ ਦਾ ਹੀ ਦੇਵੇਂਗਾ।
ਹਾਂ,
ਹੁਣ ਤਾਂ ਮੈਂ ਕਹਿ ਤਾ, ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਦੇਖ ਮੈਂ ਤਾਂ ਹੁਣ ਬੁੜੀ ਹੋ ਗਈ, ਸਾਰੀ ਉਮਰ ਮੇਰੇ ਸੰਧਾਰੇ ਆਏ ਨੇ, ਮੈਂ ਕੋਈ ਨੂੰਹ ਦਾ ਸੰਧਾਰਾ ਆ ਜਾਣ ਤੇ ਉਦੋਂ ਮਗਰੋਂ ਤੁਸੀਂ ਆ ਜਾਓ। ਮਾਮਾ ਨਹੀਂ ਤੇਰਾ ਅੜਕਦਾ, ਉਹ ਤਾਂ ਇਹੋ ਜਿਹੇ ਥਾਂ ਤੇ ਉਹੀ ਨਹੀਂ ਮੂੰਹ ਲੁਕਾਉਂਦਾ।
ਚੱਲ ਫਿਰ ਪਹਿਲਾਂ ਮਾਮੇ ਹੋਰਾਂ ਨੂੰ ਬੁਲਾ ਲਓ, ਦੇ ਜਾਣਗੇ ਜਸ਼ਨ ਦਾ ਸੰਧਾਰਾ ਵੀ।
ਹਾਂ ਨਾ ਪਹਿਲਾਂ ਕਿਉਂ ਬੁਲਾ ਲਓ, ਪਹਿਲਾਂ ਹੁਣ ਤੇਰੇ ਸਹੁਰਿਆਂ ਨੂੰ ਨਾ ਬੁਲਾ ਲਈਏ।
ਹੁਣ ਤੱਕ ਮਾਮੇ ਹੋਰੀ ਆਉਂਦੇ ਹੀ ਰਹੇ ਨੇ, ਹੁਣ ਤਾਂ ਭਾਬੀ ਦੀ ਵਾਰੀ
ਹਾਂ
ਉਹ ਮਾਂ, ਮੇਰੀ ਗੱਲ ਸੁਣ ਲਓ, ਤੁਸੀਂ ਐਵੇਂ ਨਾ ਲੋਕਾਂ ਦੀਆਂ ਗੱਲਾਂ ਕਰਿਆ ਕਰੋ, ਲੋਕਾਂ ਦੇ ਮਾਰੇ ਆਪਦੇ ਘਰਾਂ 'ਚ ਤੁਸੀਂ ਕਲੇਸ਼ ਪਾਈ ਜਾਂਦੇ ਰਹਿੰਦੇ ਹੋਗੇ।
ਐ।
ਜਸ਼ਨ ਨੇ ਕਹਿ ਤਾ ਮੈਨੂੰ, ਕੰਮ ਹੋਊ ਕੋਈ 5-4 ਦਿਨਾਂ 'ਚ ਲੈ ਆਉਣਗੇ।
ਬਸ ਮੇਰੀ ਗੱਲ ਸੁਣ ਲੈ, ਟਾਈਮ ਨਾਲ ਲੈ ਆਉਣਾ, ਨਹੀਂ ਮੁੜ ਕੇ ਜੇ ਭਾਈ ਸੰਧਾਰੇ ਦਾ ਟਾਈਮ ਲੰਘ ਗਿਆ ਫਿਰ ਮੈਂ ਕੀ ਕਰਨਾ? ਹਾਂ ਜਦੋਂ ਹਰੇਕ ਦੀਆਂ ਮੈਂ ਗੱਲਾਂ ਸੁਣ ਲਈਆਂ ਫਿਰ ਤਾਂ ਮੇਰਾ ਨੱਕ ਨੀਵਾਂ ਹੋ ਹੀ ਗਿਆ, ਫਿਰ ਕੀ ਫਾਇਦਾ?
4-5 ਦਿਨਾਂ ਨੂੰ ਤਾਂ ਮਾਂ ਊਂ ਲੰਘ ਜਾਣਾਗਾ, ਫਿਰ ਕੀ ਫਾਇਦਾ? ਹਾਂ
ਇਹ ਕਿੱਥੇ ਲਿਖਿਆ ਹੋਇਆ ਵੀ ਇੰਨੇ ਦਿਨਾਂ 'ਚ ਸੰਧਾਰਾ ਆਉਣਾ ਚਾਹੀਦਾ? ਮੈਨੂੰ ਦਿਖਾਇਓ ਮਾੜਾ ਜਿਹਾ।
ਬਈ ਤਰੀਕ ਹੁੰਦੀ ਹੈ, ਠੀਕ ਹੈ, ਕੋਈ ਇੱਕ ਮਹੀਨਾ ਜਿਹਦੇ ਸਾਵਨ ਦਾ ਹੋ ਗਿਆ, ਇੱਕ ਮਹੀਨਾ ਐ ਹੋ ਗਿਆ।
ਤੂੰ ਤਾਂ ਰਹਿਣ ਦੇ, ਬਾਹਲੀਆਂ ਸਿਆਣੀਆਂ ਮੱਤਾਂ ਨਾ ਹੀ ਦਿਆ ਕਰ ਤਾਂ ਚੰਗਾ ਤੇਰੇ ਵਾਸਤੇ।
ਮੈਂ ਨਹੀਂ ਬਾਈ ਤੈਨੂੰ ਕੋਈ ਸਿਆਣੀ ਮੱਤ ਦਿੰਦੀ, ਠੀਕ ਹੈ ਨਾ? ਬਥੇਰਾ ਸਿਆਣਾ, ਨਾਲੇ ਜਿਹਦੇ ਨਾਲ ਵਿਆਹਿਆ ਨਾ ਉਹ ਬਥੇਰੀ ਚਲਾਕ ਤੇ ਸਿਆਣੀ ਆ। ਅਸੀਂ ਕੌਣ ਹੁੰਨੇ ਤੈਨੂੰ ਮੱਤਾਂ ਦੇਣ ਵਾਲੇ?
ਆਹ ਬੰਨੇ ਤੁਹਾਡੇ ਮੂਹਰੇ ਹੱਥ ਮਾਵਾਂ ਧੀਆਂ ਮੂਹਰੇ, ਕਲੇਸ਼ ਕਰਨੋਂ ਹਟ ਜਾ ਕਰੋ ਘਰ 'ਚ, ਹਰ ਵੇਲੇ ਕਲੇਸ਼ ਕਲੇਸ਼ ਕਲੇਸ਼।
ਇਹਦੇ 'ਚ ਹੱਥ ਬੰਨਣ ਵਾਲੀ ਕੀ ਗੱਲ ਹੈਗੀ? ਉਹੀ ਹਰੇਕ ਗੱਲ ਨੂੰ ਤੂੰ ਪੌੜੀਆਂ ਚੜਾ ਦਿੰਨੇਗਾ।
ਹੱਥ ਤਾਂ ਅਸੀਂ ਬੰਨਦੇ ਆ ਬਾਈ ਤੇਰੇ ਅੱਗੇ, ਸਾਡੇ ਦਿਵਾਲੇ ਨਾ ਹੋਇਆ ਕਰ, ਠੀਕ ਹੈ?
ਹਾਂ
ਆ ਤੇਰੇ ਮੂਹਰੇ ਕੂਣੀਆਂ ਤੱਕ ਬੰਨੇ ਨੇ।
ਹਾਂ ਦੇਖ ਲਾ, ਸ਼ਰਮ ਨਹੀਂ ਮੰਨਦਾ, ਤੀਵੀਂ ਨੇ ਚਾਬੀ ਦਿੱਤੀ ਹੋਈ ਹੈ ਨਾ।
ਹਾਂ ਬੰਨੇ ਨੇ ਦੇਖ ਲੈ। ਹੋਰ ਕੀ, ਤਾਂ ਹੀ ਤਾਂ ਐ ਕਰਦਾ।
ਹਾਂ, ਉਹੀ ਤਾਂ ਹੈ।
ਉਹ ਤਾਂ ਮਿੰਟ 'ਚ ਗੱਡੀ ਐ ਚਲਾ ਕੇ ਵਗ ਜਾਂਦੇ ਨੇ।
ਦੇਖ ਲੈ, ਪਹਿਲਾਂ ਇਹਦੇ ਮੂੰਹ 'ਚ ਬੋਲ ਨਹੀਂ ਸੀ ਹੁਣ ਦਾ, ਜਦੋਂ ਹੁਣ ਵਿਆਹ ਹੈਗਾ ਹੁਣ ਦੇਖ ਲੈ ਹਰੇਕ ਗੱਲ 'ਚ ਬਾਰੇ ਨਹੀਂ ਆਉਣ ਦਿੰਦਾ।
ਮੈਂ ਕਹਿੰਦੀ ਜੇ ਚੱਜ ਦੀ ਹੋਵੇ ਤਾਂ ਇਹਨੂੰ ਇਹ ਗੱਲ ਕਹੇ ਵੀ ਭਾਈ ਨਾ ਬੋਲਿਆ ਕਰੇ ਨਾ ਮੁਰੇ।
ਉਹ ਤਾਂ ਆਪ ਬੋਲਦੀ ਐ, ਇਹਨੂੰ ਕੀ ਹਟਾਊਗੀ। ਚੱਲ ਚੰਗਾ, ਲਾ ਲਾ ਝਾੜੂ। ਆਹ, ਧਰ ਦਿਆਂ ਕੱਪੜੇ ਮੈਂ ਵੀ ਇੱਥੇ।
ਵੀਰੇ ਨੂੰ ਫੋਨ ਲਾਵਾਂ ਕਿ ਨਾ ਲਾਵਾਂ, ਕੋਈ ਕੰਮ ਨਾ ਕਰਦਾ ਹੋਵੇ। ਚਲ ਇੱਕ ਵਾਰ ਲਾ ਕੇ ਕਹਿ ਕੇ ਦੇਖਦੀ ਹਾਂ।
ਹੈਲੋ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ, ਕਿਵੇਂ ਹੈ?
ਵਧੀਆ, ਤੁਸੀਂ ਦੱਸੋ, ਹੋਰ ਮਾਸੀ ਹੋਰੀ ਠੀਕ ਨੇ?
ਠੀਕ ਹੈ, ਵਧੀਆ।
ਹੋਰ ਵੀਰੇ ਕੀ ਕਰਦੇ ਸੀ?
ਕੁਛ ਨਹੀਂ, ਬਸ ਇੱਥੇ ਸੀਗਾ ਕਿਤੇ ਕੰਮ ਧੰਦੇ।
ਅੱਛਾ ਅੱਛਾ, ਉਹ ਤਾਂ ਵੀਰੇ ਮੈਂ ਫੋਨ ਕੀਤਾ ਸੀਗਾ, ਮੈਂ ਕਿਹਾ ਜੇ ਤੁਸੀਂ ਨਾ ਮੰਮੀ ਹੋਰਾਂ ਨੂੰ ਲੈ ਕੇ ਮੇਰਾ ਸੰਧਾਰਾ ਦੇਣ ਆ ਜਾਂਦੇ।
ਅੱਛਾ।
ਹਾਂ।
ਯਾਰ ਪਤਾ ਗੱਲ ਕੀ ਹੈ, ਆ ਤਾਂ ਮੈਂ ਜਾਂਦਾ, ਮੈਂ ਨਾ ਥੋੜਾ ਕੰਮ 'ਚ ਰੁੱਝਿਆ ਹੋਇਆ।
ਹਾਂਜੀ।
ਇੱਕ ਤਾਂ ਪਿੰਦਰ ਕੇ ਚਾਰ ਪਾਉਣ ਲੱਗਣਾ, ਉਹ ਵੀ ਆਪਣੇ ਦਿਨ ਲਵਾ ਕੇ ਗਈ ਸੀ, ਫਿਰ ਮੈਂ ਵੀ ਉਹਨਾਂ ਦੇ ਦਿਨ ਲਵਾਉਣੇ।
ਅੱਛਾ ਵੀਰੇ, ਉਹ ਪਤਾ ਮੈਂ ਐਂ ਕਹਿੰਦੀ ਸੀ ਵੀ ਵਿਚਾਰੇ ਕਿੱਥੇ ਹਨਾ ਬੱਸਾਂ 'ਤੇ ਆਊਗੀ ਮੰਮੀ, ਤੁਹਾਨੂੰ ਪਤਾ ਡੈਡੀ ਨੂੰ ਕੰਮ ਹੁੰਦਾ ਆਪਦਾ, ਜੋਬ 'ਤੇ ਜਾਣਾ ਹੁੰਦਾ, ਉੱਧਰੋਂ ਛੁੱਟੀ ਵੀ ਨਹੀਂ ਲੈ ਸਕਦੇ।
ਬਈ ਉਹ ਤਾਂ ਗੱਲ ਤੇਰੀ ਠੀਕ ਹੈ, ਫਿਰ ਹੁਣ ਬਈ ਮੈਨੂੰ ਵੀ ਕੰਮ ਨੇ ਹਨਾ, ਹੁਣ ਬਈ ਐਂ ਕਿਵੇਂ ਕੰਮ ਛੱਡ ਕੇ ਆ ਜਾਂ ਵਿਚਾਲੇ। ਕੁਛ ਬਈ ਕੱਲ ਪਰਸੋਂ ਨੂੰ ਮੈਂ ਬਠਿੰਡੇ ਆ ਕੇ ਆਉਣਾ, ਮੈਨੂੰ ਕੰਮ ਸੀ ਥੋੜਾ ਜਿਹਾ, ਇਹ ਕਰਕੇ ਬਈ ਆ ਤਾਂ ਮੈਂ ਜਾਂਦਾ, ਫਿਰ ਆਇਆ ਨਹੀਂ ਜਾਣਾ।
ਉਹ ਵੀਰੇ ਘੰਟੇ ਦੋ ਹੀ ਲੱਗਣੇ ਆ, ਆ ਜਾ ਭਾਈ ਬਣ ਕੇ, ਐਂ ਕਾਹਤੋਂ ਕਰਦਾ।
ਬਈ ਘੰਟਾ ਤਾਂ ਤੂੰ ਐਂ ਪੁੱਛ ਰਿਹਾ ਵੀ ਸੌਣ ਕੇ, ਜੇ ਐਂ ਪੁੱਛ ਐਂ ਹੋਵੇ ਨਾ ਵੀ ਮਰਨ ਦਾ ਟਾਈਮ, ਮਰਨ ਦਾ ਟਾਈਮ ਵੀ ਨਹੀਂ ਹੈਗਾ। ਆ ਤਾਂ ਮੈਂ ਜਾਂਦਾ, ਕੋਈ ਨਹੀਂ ਫੇਰ ਮਾਰੂੰ ਗੇੜਾ ਜਸ਼ਨ ਮੈਂ, ਠੀਕ ਹੈ?
ਠੀਕ ਹੈ ਵੀਰੇ।
ਖੜਿਆ ਸੀ ਕਿਤੇ।
ਇੱਕ ਵਾਰ ਵੀ ਹਾਂ ਨਹੀਂ ਸਰੀ ਵੀਰੇ ਨੇ, ਉੱਧਰਲੇ ਮਨੋਂ ਹੀ ਕਹਿ ਦਿੰਦਾ ਵੀ ਆ ਜਾਊਂਗਾ। ਐਂ ਕਰਦੀ ਹਾਂ, ਭੂਆ ਦੇ ਮੁੰਡੇ ਨੂੰ ਕਰਕੇ ਦੇਖਦੀ ਹਾਂ ਫੋਨ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਜਸ਼ਨ?
ਵਧੀਆ ਵੀਰੇ, ਹੋਰ ਭੂਆ ਹੋਰੀ ਠੀਕ ਨੇ?
ਹਾਂ ਹਾਂ, ਸਾਰੇ ਵਧੀਆ, ਤੂੰ ਦੱਸ ਆਪਣੇ।
ਵਧੀਆ ਵੀਰੇ ਵਧੀਆ।
ਹੋਰ ਕੀ ਬਣਦਾ?
ਕੁਛ ਨਹੀਂ ਵੀਰੇ, ਮੈਂ ਤਾਂ ਬਸ ਐਂ ਕਹਿੰਦੀ ਸੀ ਵੀ ਜੇ ਤੂੰ ਨਾ ਮੰਮੀ ਹੋਰਾਂ ਨੂੰ ਲੈ ਕੇ ਸੰਧਾਰਾ ਦੇਣ ਆ ਜਾਂਦਾ ਮੇਰਾ।
ਲੈ ਭੈਣੇ, ਤੂੰ ਤਾਂ ਉਹੋ ਜਿਹੀਆਂ ਗੱਲਾਂ ਕਰਨ ਲੱਗੀ, ਤੈਨੂੰ ਆਪ ਨੂੰ ਪਤਾ ਮੇਰੇ ਲਵੇ ਕਿੱਥੇ ਟਾਈਮ ਹੈ।
ਵੀਰੇ ਟਾਈਮ ਤਾਂ ਹੁਣ ਕੱਢਣਾ ਪੈਂਦਾ, ਭੈਣਾਂ ਉਹ ਦੂਜੀਆਂ ਭੈਣਾਂ ਦਾ ਵੀ ਤਾਂ ਦੇ ਕੇ ਆਉਣਾ ਤੂੰ।
ਭੈਣੇ, ਦੂਜਿਆਂ ਦਾ ਤਾਂ ਮਸਾਂ ਦੇ ਕੇ ਆਇਆ ਮੈਂ ਟਾਈਮ ਚੋਂ ਟਾਈਮ ਕੱਢ ਕੇ, ਇੰਨਾ ਟਾਈਮ ਕਿੱਥੇ ਆ ਮੇਰੇ ਲਵੇ? ਨਾਲੇ ਕਿਹੜੇ ਸੰਧਾਰੇ, ਕਿਹੋ ਜਿਹੀਆਂ ਗੱਲਾਂ ਕਰਦਾ? ਖੇਤ ਮੋਟਰ ਮੱਚੀ ਪਈ ਆ, ਮੈਂ ਤਾਂ ਉਹ ਪਾਉਣ ਦਾ ਟਾਈਮ ਨਹੀਂ ਹੈਗਾ, ਤੂੰ ਕਹਿੰਦੀ ਸੰਧਾਰਾ ਲੈ ਕੇ ਆ ਜਾ। ਲੈ ਇੱਕ ਸਿਆਪਾ ਨਿਬੜਦਾ ਨੀ, ਤੁਸੀਂ ਤਾਂ ਹੋਰ ਖੜਾ ਕਰ ਦਿੰਦੇ ਹੋ ਸਹੁੰ ਲੱਗੇ ਵਿੱਚ ਹੀ।
ਵੀਰੇ, ਹੁਣ ਦੇਖੀ 2 ਤਾਂ ਘੰਟੇ ਲੱਗਣੇ ਆ, ਆ ਜਾਂਦਾ। ਤੂੰ ਐਂ ਕਾਹਤੋਂ ਜਵਾਬ ਦੇਈ ਜਾਂਦਾ ਮੈਨੂੰ?
ਭੈਣੇ, ਮੈਂ ਅੱਗੇ ਜਵਾਬ ਦਿੱਤਾ ਹੈ, ਪਰ ਮੇਰੇ ਲਈ ਟਾਈਮ ਨਹੀਂ ਹੈਗਾ ਸੱਚੀ ਨੂੰ। ਐਵੇਂ ਆਹ ਸੰਧਾਰੇ ਸੰਧੂਰਿਆਂ ਵਾਸਤੇ ਤਾਂ ਜਮੀ ਨਹੀਂ ਹੈਗਾ। ਮੈਥੋਂ ਤਾਂ ਆਪਦੀਆਂ ਭੈਣਾਂ ਮਸਾਂ ਸਮਝਦੇ ਨੇ, ਤੂੰ ਅੱਡ।
ਚੱਲ ਚੰਗਾ ਵੀਰੇ।
ਹੋਰ ਕੋਈ ਹੋਰ ਗੱਲਬਾਤ ਤਾਂ ਉਹ ਦੱਸ, ਮੈਥੋਂ ਨਹੀਂ ਆ ਜਾਂਦਾ, ਟਾਈਮ ਨਹੀਂ ਹੈਗਾ ਹਜੇ ਮੇਰੇ ਲਵੇ।
ਚੱਲ ਠੀਕ ਹੈ।
ਚੰਗਾ।
ਕੀ ਹੋ ਗਿਆ? ਕੀ ਕਹਿੰਦੇ ਭਾਈ? ਦੇ ਕੇ ਜਵਾਬ ਫਿਰ। ਹੈ ਬੋਲ ਤਾਂ ਪੈ, ਤੈਨੂੰ ਬੁਲਾਇਆ ਮੈਂ, ਫਿਰ ਕੰਧ ਬਣ ਕੇ ਬਹਿ ਜੂਗੀ।
ਕੋਈ ਨਾ ਮੰਮੀ, ਕੋਈ ਤਾਂ ਆਊਗਾ ਹੀ।
ਨਾ ਹੋਰ ਹੁਣ ਕੌਣ ਆਊਗਾ? ਤੀਜਾ ਕੌਣ ਆਊਗਾ? ਮੈਂ ਤੈਨੂੰ ਤਾਂ ਹੀ ਕਿਹਾ ਸੀ ਵੀ ਬਈ ਆਪਦਾ ਟਾਈਮ ਨਾਲ ਬੁਲਾ ਲੈ ਕਿਸੇ ਨੂੰ, ਕਿ ਜਿਹਨੂੰ ਫੋਨ ਕਰੇਂਗੀ ਉਹ ਤੈਨੂੰ ਜਵਾਬ ਦੇਊਗਾ।
ਕੋਈ ਨਾ ਮੰਮੀ, ਕੋਈ ਤਾਂ ਆਊਗਾ ਹੀ, ਕਿਉਂ ਸੋਚ ਕਰਦੀ ਆ? ਸੰਧਾਰਾ ਨਹੀਂ ਰਹਿੰਦਾ ਹੈਗਾ।
ਨਹੀਂ ਸੋਚ ਤਾਂ ਮੈਨੂੰ ਆਇਆ, ਦੇਖ ਹੁਣ ਮੈਂ ਕਿੰਨਾ ਕੁ ਚਿਰ ਤੇਰੇ ਮੂੰਹ ਬੰਨੀ ਦੇਖੀ ਜਾਵਾਂ? ਗਾਹਾਂ ਮੈਂ ਵੀ ਆਪਦੇ 100 ਕੰਮ ਕਰਨੇ, ਮੇਰੀ ਭੈਣ ਦੇ 10 ਫੋਨ ਆ ਗਏ, ਮੈਂ ਹੁਣ ਉਹਦਾ ਪਤਾ ਲੈ ਕੇ ਆਉਣਾ ਜਾ ਕੇ।
ਫਿਰ ਮੰਮੀ ਜਾਇਓ, ਬਾਅਦ ਚੋਂ ਆ ਜਾਣਗੇ। ਕੋਈ ਨਾ, ਮੈਂ ਕਹਿ ਦੂੰਗੀ ਮੰਮੀ ਹੈ ਨੀ ਗੇ।
ਲੈ ਹੁਣ ਕੁੜਮ ਆਉਣਗੇ, ਮੈਨੂੰ ਮਿਲੇ ਬਿਨਾ ਮੁੜ ਜਾਣਗੇ? ਤੂੰ ਤਾਂ ਉਹੀ ਨਿਆਣੇ ਵਾਲੀਆਂ ਗੱਲਾਂ ਕਰੀ ਜਾਂਦੀ ਆ। ਭਾਈ ਸਿਆਣੇ ਬੰਦੇ ਦਾ ਘਰ 'ਚ ਹੋਣਾ ਜ਼ਰੂਰੀ ਹੈ।
ਤੁਸੀਂ ਜਾਇਓ, ਆਪਾਂ ਫੇਰ ਬੁਲਾ ਲਾਂਗੇ ਮੰਮੀ।
ਨਹੀਂ ਫੇਰ ਕਾਹਤੋਂ? ਹੁਣ ਤੂੰ ਬੁਲਾ ਨਾ ਉਹਦੇ ਭਾਈਆਂ ਨੂੰ, ਉਹ ਤਾਂ ਬਥੇਰੀਆਂ ਫੋਕੀਆਂ ਫੜਾ ਮਾਰਦੀ ਹੁੰਦੀ ਆ, ਮੇਰੇ ਭਾਈ ਆਏ, ਮੇਰੀ ਭੂਆ ਦਾ ਪੁੱਤ ਆਏ, ਮੇਰੀ ਮਾਸੀ ਦਾ ਪੁੱਤ ਆਏ। ਆਪ ਤਾਂ ਜਦੋਂ ਮਾੜਾ ਜਿਹਾ ਉਹਨਾਂ ਦੇ ਕੰਡਾ ਵੱਜਦਾ ਉਹਦੀ ਭੱਜੀ ਜਾਂਦੀ ਆ ਲੈਣ ਪਤੇ ਉਹਨਾਂ ਦੇ। ਬੁਲਾ ਹੁਣ।
ਕੋਈ ਨਾ ਮੰਮੀ, ਹੁਣ ਮੇਰਾ ਕਿਹੜਾ ਕਿਸੇ ਤੇ ਵੱਸ ਚੱਲਦਾ, ਜਦੋਂ ਆਉਣਾ ਉਹ ਆ ਜਾਣਗੇ ਅਗਲੇ।
ਜਦੋਂ ਦਾ ਕੀ ਮਤਲਬ? ਹੁਣ ਟਾਈਮ ਤੇ ਆ ਕੇ ਖੜਨ, ਆਪ ਤਾਂ ਉਹਦੀ ਮੂੰਹ ਚੱਕ ਕੇ ਵਗ ਜਾਂਦੀ ਹੁੰਨੀ ਹੈਗੀ। ਨਾਲੇ ਸਿਆਣੇ ਸੱਚ ਹੀ ਕਹਿੰਦੇ ਆ ਵੀ ਸ਼ੱਕਾਂ ਪੂਰ ਦੇ ਅੰਮਾਂ ਦੇ ਜਾਏ ਚਾਚੇ ਤਾਏ ਮਤਲਬ ਦੇ, ਉਹ ਗੱਲ ਹੈ। ਫਿਰ ਆਪ ਵੀ ਫਿਰ ਉਹਨਾਂ ਕੀ ਵਰਤਿਆ ਕਰ, ਜਦੋਂ ਅਗਲਾ ਨਹੀਂ ਕੋਈ ਤੇਰੇ ਟਾਈਮ ਤੇ ਖੜਦਾ ਆ ਕੇ। ਨਾ
ਮੰਮੀ ਆ ਜਾਣਗੇ, ਕੰਮ ਹੁੰਦਾ ਕਈ ਵਾਰ ਡਿੱਕਾ ਡੁੱਕਾ ਲੱਗ ਜਾਂਦਾ, ਉਹ ਤਾਂ ਆਉਂਦੇ ਹੀ ਆ ਮਿਲਣ।
ਨਾ ਏਡੇ ਵੀ ਕੀ ਕੰਮ ਨੇ? ਤੈਨੂੰ ਤਾਂ ਕਦੇ ਕੰਮ ਪਿਆ ਨਹੀਂ ਮੌਕੇ ਤੇ, ਜਦੋਂ ਤੈਨੂੰ ਫੋਨ ਕਰ ਦਿੰਦੇ ਆ। ਤੂੰ ਤਾਂ ਕਦੇ ਕਿਹਾ ਨਹੀਂ ਵੀ 2 ਦਿਨ ਅੜਕ ਕੇ ਆਜੂ। ਖਬਰਦਾਰ ਅੱਗੇ ਤੁਝੇ ਐ ਗਈਆਂ ਆਪ ਉਹਨਾਂ ਦੇ।
ਗੱਲ ਤਾਂ ਸਹੀ ਕਹਿ ਕੇ ਗਈ ਹੈ, ਬਗਾਨੇ ਤਾਂ ਬਗਾਨੇ ਹੀ ਹੁੰਦੇ ਆ। ਰੱਬਾ, ਇੱਕ ਭਰਾ ਤਾਂ ਸਭ ਨੂੰ ਦੇਈ। ਕੌਣ ਆਇਆ ਉਹ ਗੇਟ 'ਚ? ਦੇਖ ਕੇ ਆਵਾਂ।
ਵੀਰਪਾਲ ਤੂੰ?
ਕਿਉਂ, ਮੈਂ ਆ ਨਹੀਂ ਸਕਦੀ?
ਆ ਜਾ ਆ ਜਾ, ਅੰਦਰ ਲੰਘਿਆ। ਤੂੰ ਕਿਵੇਂ ਆਈ?
ਲੈ ਮੈਂ ਆ ਨਹੀਂ ਸਕਦੀ ਹੈਗੀ? ਤੂੰ ਤਾਂ ਐਂ ਕਰਦੀ ਆ ਜਿਵੇਂ ਮੈਂ ਕਿਸੇ ਹੋਰ ਦੇ ਆਈ ਹੋਵਾਂ। ਹੋਰ ਸੁਣਾ, ਕਿਵੇਂ ਆ?
ਹਾਂ ਵਧੀਆ। ਇਹ ਸਭ ਕੁਛ ਕੀ? ਨਾਲੇ ਮੰਮੀ ਡੈਡੀ ਨਹੀਂ ਆਏ?
ਲੈ ਤੇਰਾ ਸੰਧਾਰਾ ਲੈ ਕੇ ਆਈ ਆ।
ਨਾ ਤੂੰ ਕਿਉਂ ਲੈ ਕੇ ਆਈ?
ਲੈ ਹੁਣ ਮੈਂ ਹੀ ਤੇਰਾ ਸੰਧਾਰਾ ਲੈ ਕੇ ਆਊਂ, ਹੋਰ ਕੌਣ ਲੈ ਕੇ ਆਊਗਾ?
ਆ ਜਾ ਵੀਰਪਾਲ, ਲੰਘਿਆ, ਬੈਠ ਇੱਥੇ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਠੀਕ ਹੋ ਜੀ?
ਹਾਂ ਹਾਂ, ਠੀਕ ਆ।
ਹੋਰ ਸੁਣਾਓ ਦੀਦੀ, ਕਿਵੇਂ ਹੋ?
ਬਸ ਵਧੀਆ। ਕਿੱਦਾਂ ਫਿਰ?
ਵਧੀਆ ਜੀ ਵਧੀਆ।
ਅੱਛਾ, ਸੰਧਾਰਾ ਲੈ ਕੇ ਆਏ ਹੋ?
ਹਾਂਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਉਹ ਫਿਰ ਮੈਂ ਕਿਹਾ ਨਾ ਵੀ ਕਈ ਵਾਰ ਕਹਿਣ ਲੱਗ ਜਾਂਦੇ ਨੇ ਨਾ, ਤਾਂ ਕਰਕੇ ਮੈਂ ਸੋਚਿਆ ਵੀ ਮੈਂ ਸੰਧਾਰਾ ਲੈ ਕੇ ਵਗ ਜਾ।
ਕਹਿਣਾ ਤਾਂ ਕਿਹਨੇ ਸੀਗਾ, ਪਤਾ ਹੀ ਹੁੰਦਾ।
ਕੁੜੇ ਡਿੰਪਲ, ਕੌਣ ਆਇਆ ਹੈ?
ਹਾਂ ਮੰਮੀ, ਆਇਓ।
ਹੋਰ ਜਸ਼ਨ ਠੀਕ ਹੈ?
ਹਾਂ ਹਾਂ ਵੀਰਪਾਲ, ਤੂੰ ਦੱਸ, ਮੰਮੀ ਡੈਡੀ ਠੀਕ ਸੀ?
ਹਾਂ, ਅੱਛਾ, ਮੈਂ ਕਿਹਾ ਪਤਾ ਨਹੀਂ ਕਿਹਦੇ ਨਾਲ ਗੱਲ ਹੈ।
ਹਾਂ, ਸਾਰੇ ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂ, ਸਤਿ ਸ੍ਰੀ ਅਕਾਲ ਧੀਏ, ਜਿਉਂਦੀ ਰਹਿ, ਬਹਿ ਜਾ।
ਹੋਰ ਠੀਕ ਹੋ ਜੀ?
ਹਾਂ ਠੀਕ ਆ ਮੈਂ ਤਾਂ।
ਸੰਧਾਰਾ ਲੈ ਕੇ ਆਏ ਨੇ ਮੰਮੀ।
ਬੂ ਮੈਂ ਮਰ ਜਾ, ਸੰਧਾਰਾ ਲੈ ਕੇ ਆਈ ਇਹ, ਉਹ ਵੀ ਕੁੜੀ। ਕੁੜੇ, ਕੁੜੀਆਂ ਕਦੋਂ ਸੰਧਾਰੇ ਲੈ ਕੇ ਆਉਂਦੀਆਂ ਹੁੰਦੀਆਂ ਐ? ਲੋਕ ਤੈਨੂੰ ਪਤਾ ਗੱਲਾਂ ਬਣਾਉਂਦੇ ਆ, ਅਗਲਾ ਕਹਿੰਦਾ ਲੈ ਫਲਾਨਿਆਂ ਦੇ ਕੁੜੀ ਸੰਧਾਰਾ ਲੈ ਕੇ ਆਈ ਹੈ। ਤੇਰੇ ਪਿਓ ਨੂੰ ਭੇਜ ਦਿੰਦੀ।
ਲੈ ਮਾਸੀ ਜੀ, ਇਹ ਚ ਗੱਲਾਂ ਵਾਲੀ ਕਿਹੜੀ ਗੱਲ ਹੈ? ਜੇ ਤਾਂ ਕਿਤੇ ਮੈਂ ਬਾਹਰ ਅੰਦਰ ਊਂ ਗਲਤ ਫਿਰਦੀ ਹੋਵਾਂ, ਫਿਰ ਤਾਂ ਲੋਕ ਕਹਿਣ ਗੱਲਾਂ ਕਰਦੇ, ਸੋਹਣੇ ਵੀ ਲੱਗਣ, ਲੋਕ ਕਹਿਣ ਵੀ ਕੁੜੀ 'ਚ ਗਲਤੀ ਆ। ਮੈਂ ਤਾਂ ਆਪਦੀ ਭੈਣ ਦਾ ਸੰਧਾਰਾ ਲੈ ਕੇ ਆਈ ਆ, ਤੇ ਮੈਂ ਨਹੀਂ ਲੈ ਕੇ ਆਊਂ ਤਾਂ ਹੋਰ ਕੌਣ ਲੈ ਕੇ ਆਊਗਾ?
ਨਾ ਭਾਈ, ਸਾਡੇ ਤਾਂ ਨਹੀਂ ਪਿੰਡ 'ਚ ਆਹ ਰਿਵਾਜ ਹੈਗਾ ਆ। ਮੇਰੀ ਕੁੜੀ ਨੂੰ ਮੈਂ ਤਾਂ ਕਿਤੇ ਊਂ ਹੀ ਨਾ ਐ ਇਕੱਲੀ ਨੂੰ ਤੋਰਾਂ, ਨਾਲੇ ਸੰਧਾਰੇ ਲੈ ਕੇ। ਇਹ ਤਾਂ
ਕੁੜੀਆਂ ਕਿਹੜਾ ਮਾਸੀ ਜੀ ਅੱਜ ਕੱਲ੍ਹ ਪੁੱਛ ਕੇ ਜਾਂਦੀਆਂ ਨੇਗੀਆਂ, ਕੀ ਪਤਾ ਕੌਣ ਕਿੱਥੇ ਜਾਂਦੀ ਹੈ, ਕੌਣ ਕਿੱਥੇ ਨਹੀਂ ਜਾਂਦੀ।
ਤੇਰੇ ਕਹਿਣ ਦਾ ਮਤਲਬ ਕੀ ਹੈ?
ਮੈਂ ਤਾਂ ਫਿਰ ਵੀ ਆਪਣੀ ਭੈਣ ਦਾ ਸੰਧਾਰਾ ਲੈ ਕੇ ਆਈ ਹਾਂ, ਤੁਹਾਡੇ ਲਈ ਸੂਟ ਲੈ ਕੇ ਆਈ ਹਾਂ।
ਵੀਰਪਾਲ, ਉਹ ਛੱਡ ਇਹਨਾਂ ਗੱਲਾਂ ਨੂੰ, ਇਹ ਤਾਂ ਵਿਚਾਰੀਆਂ ਪੁਰਾਣੇ ਜ਼ਮਾਨੇ ਦੀਆਂ ਨੇ, ਇਹਨਾਂ ਨੂੰ ਕੀ ਪਤਾ ਵੀ ਅੱਜ ਕੱਲ੍ਹ ਕੁੜੀਆਂ ਕਿੱਥੇ ਪਹੁੰਚ ਗਈਆਂ।
ਹਾਂ, ਇਹ ਵੀ ਗੱਲ ਹੈ।
ਲੈ ਪੁਰਾਣੇ ਜ਼ਮਾਨੇ ਵਾਲੀ ਕੀ ਗੱਲ ਹੈਗੀ? ਨਾਲੇ ਇੰਨਾ ਕੁ ਤਾਂ ਸਭ ਨੂੰ ਪਤਾ ਹੀ ਹੁੰਦਾ ਹੈਗਾ ਭਾਈ। ਹਾਂ,
ਜੇ ਪਤਾ ਹੁੰਦਾ ਮੰਮੀ ਜੀ, ਫਿਰ ਤੁਸੀਂ ਬੋਲਦੇ ਨਾ ਵੀ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ।
ਛੱਡ ਜਸ਼ਨ, ਜਸ਼ਨ ਐ ਨਹੀਂ ਬੋਲਦੇ ਹੁੰਦੇ। ਤੂੰ ਆਹ ਸੂਟ ਦੇਖ ਮੈਂ ਕਿੰਨੇ ਸੋਹਣੇ।
ਇਹ ਗੱਲਾਂ ਨਾ ਸਾਰੀਆਂ ਕਿਤਾਬਾਂ 'ਚ ਹੀ ਲਿਖੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ।
ਮਾਸੀ ਜੀ, ਮੈਂ ਤੁਹਾਡੇ ਲਈ 5000 ਦਾ ਸੂਟ ਲੈ ਕੇ ਆਈ ਹਾਂ, ਨਾਲੇ ਮੈਂ ਬਹੁਤ ਪੈਸੇ ਕਮਾਉਂਦੀ ਆਂਗੀ, ਮੈਂ ਆਪਦੀ ਭੈਣ ਨੂੰ ਤਾਂ ਕੁਛ ਵੀ ਲੈ ਕੇ ਦੇ ਸਕਦੀ ਹਾਂ।
ਹਾਂ,
ਇਹ ਤੁਹਾਡੇ ਲਈ ਹੈ 5000 ਦਾ।
ਲੱਗਦਾ ਤਾਂ ਹੈ ਨਹੀਂ।
ਦੀਦੀ, ਇਹ ਤੁਹਾਡੇ ਲਈ ਹੈਗਾ ਪੂਰੇ 4500 ਦਾ। ਜਸ਼ਨ, ਇਹ ਤੇਰੇ ਲਈ ਪਸੰਦ ਹੈ? ਇਹ 'ਚ ਕੰਬਲ ਪਏ ਨੇ ਤੇ ਉਹ ਨਾ ਵੀਰੇ ਦੀ ਘੜੀ ਹੈਗੀ। ਮੈਂ ਕਿਹਾ ਉਹਨੂੰ ਘੜੀਆਂ ਬੰਨਣ ਦਾ ਸ਼ੌਂਕ ਹੈ ਨਾ, ਇਸ ਲਈ ਮੈਂ ਉਹਦੇ ਲਈ ਘੜੀ ਲੈ ਆਈ ਸੀ।
ਬਹੁਤ ਸੋਹਣਾ ਸਭ ਕੁਝ ਵੀਰਪਾਲ। ਆ ਮੰਮੀ ਜੀ ਨੂੰ ਪੁੱਛ ਲੈ, ਇੱਕ ਅੱਧਾ ਹੋਰ ਚਾਹੀਦਾ ਤਾਂ ਵਿਚਾਰੇ ਕੋਲੇ ਹੈ ਨਹੀਂ ਨਾ ਪਾਉਣ ਨੂੰ, ਮੰਗਦੇ ਸੀਗੇ।
ਮੇਰੀ ਗੱਲ ਸੁਣ ਲੈ, ਮੈਂ ਕੋਈ ਸੂਟਾਂ ਦੀ ਭੁੱਖੀ ਨਹੀਂ ਹੈਗੀ, ਸਮਝ ਗਈ? ਆਪਦੀ ਭੈਣ ਆਈ ਤੋਂ ਤੇਰੇ ਕੋਲ ਜ਼ਿਆਦਾ ਨਹੀਂ ਜ਼ਬਾਨ ਖੁੱਲ ਗਈ?
ਉਹ ਮੰਮੀ, ਫਿਰ ਤੁਸੀਂ ਕਹਿ ਰਹੇ ਸੀ ਨਾ ਤੇਰੇ ਪੇਕਿਆਂ ਤੋਂ ਕੱਪੜੇ ਨੀ ਚੱਜ ਦੇ ਆਉਂਦੇ।
ਹਾਂ, ਫਿਰ ਉਹ ਤਾਂ ਜਿਹੜਾ ਭਾਈ ਵਿਹਾਰ ਬਣਦਾ ਉਹ ਤਾਂ ਕਰਨਾ ਹੀ ਪੈਂਦਾ ਹੁੰਦਾ ਹੈਗਾ।
ਫਿਰ ਬਿਹਾਰ ਮਾਸੀ ਜੀ ਤਾਂ ਹੀ ਮੈਂ ਲੈ ਕੇ ਆ ਗਈ।
ਹਾਂ, ਨਾਲੇ ਜਦੋਂ ਮੈਂ ਨਹੀਂ ਕਿਸੇ ਵਿਹਾਰੋਂ ਥੁੜਦੀ ਹੈਗੀ, ਜਿੱਥੇ ਕਿਤੇ ਮੇਰਾ ਹੱਕ ਬਣਦਾ ਮੈਂ ਕਿਤੇ ਪਿੱਛੇ ਹਟੀ ਆ?
ਹਟਦੀ ਪਿੱਛੇ ਮੈਂ ਵੀ ਨਹੀਂ ਮਾਸੀ ਜੀ, ਜਿੱਥੇ ਵਿਹਾਰ ਹੋਊਗਾ ਦੁੱਗਣੇ ਤੋਂ ਤਿੱਗਣਾ ਲੈ ਕੇ ਆਉਂਗੀ। ਮੈਂ ਕਹਿੰਦੀ ਮੈਨੂੰ ਆਪਣੀ ਭੈਣ ਵਾਸਤੇ ਚਾਹੇ ਆਪਣਾ ਆਪ ਵੇਚ ਕੇ ਕਿਉਂ ਨਾ ਕੁਛ ਕਰਨਾ ਪੈ ਜੇ, ਪਰ ਮੈਂ ਇਹਦੇ ਕਦੇ ਖੁਆਇਸ਼ਾਂ ਅਧੂਰੀਆਂ ਨਹੀਂ ਰਹਿਣ ਦੇਊਂਗੀ, ਅੱਜ ਤੱਕ ਨਾ ਕਦੇ ਰਹਿਣ ਦਿੱਤੀਆਂ ਨੇ।
ਲੈ, ਜੇ ਤੇਰੀ ਚਾਚੀ ਹੋਰਾਂ ਨੇ ਦੇਖ ਲਿਆ ਹੋਇਆ ਵੀ ਉਹਨਾਂ ਦੀ ਕੁੜੀ ਸੰਧਾਰਾ ਲੈ ਕੇ ਖਾਨੀ, ਮੈਨੂੰ ਕੀ ਕੁਛ ਬੋਲਣਗੀਆਂ।
ਉਹ ਤਾਂ ਹੈ ਹੀ ਹੈ ਫਿਰ ਮਾਂ।
ਇਹ ਤਾਂ ਮਾਰੀ ਜਾਂਦੀਆਂ ਆਪਦੀਆਂ।
ਉਹ ਵੀਰਪਾਲ, ਮੇਰੀ ਗੱਲ ਸੁਣ, ਤੂੰ ਏਦਾਂ ਕਰ, ਇਹ ਸਾਰਾ ਕੁਝ ਚੱਕ ਤੇ ਲੈ ਜਾ, ਰਹਿਣ ਹੀ ਦੇ ਸੰਧਾਰੇ ਨੂੰ।
ਉਹ ਨਹੀਂ, ਲੈ ਕੇ ਕਾਹਤੋਂ ਜਾਣਾ?
ਹੋਰ ਐਵੇਂ ਇਹਨਾਂ ਨੂੰ ਕਿਸੇ ਨੇ ਕਹਿ ਤਾ ਇਹਨਾਂ ਦਾ ਨੱਕ ਵੱਢਿਆ ਜਾਣਾ, ਛੱਡ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਘਰੇ ਆਈ ਚੀਜ਼ਾਂ ਨਾ ਵਾਪਸ ਨਹੀਂ ਕਰੀਦੀਆਂ ਹੁੰਦੀਆਂ, ਇਹ ਸ਼ਗਨਾਂ ਦੀਆਂ ਹੁੰਦੀਆਂ ਨੇ, ਕੋਈ ਗੱਲ ਨਹੀਂ।
ਨਾ, ਗੱਲਾਂ ਦੇਖ ਲੈ ਕਰਦੀ। ਉਹ ਚੱਲ ਮੈਂ ਕਿਹੜਾ ਮੋੜਨ ਨੂੰ ਕਹਿਣੀ ਆ, ਉਹ ਤਾਂ ਮੈਂ ਐ ਗੱਲ ਕਰਦੀ ਆ ਵੀ ਭਾਈ।
ਵੀ ਊਂ ਜੇ ਭਰਾ ਆ ਜਾਂਦਾ ਨਾਲ ਕਿਸੇ
ਹਾਂ
ਦੀਦੀ, ਭਰਾ ਭੈਣਾਂ ਕਿਹੜਾ ਭਰਾ ਨਹੀਂ ਹੁੰਦੀਆਂ, ਮਾਸੀ ਭੂਆ
ਮਾਸੀ ਭੂਆ ਦਾ।
ਨਾ ਮੇਰੀ ਗੱਲ ਸੁਣੋ, ਭਰਾ ਨੂੰ ਕਿੱਥੋਂ ਖਰੀਦ ਕੇ ਲਈਏ ਹੁਣ?
ਦੇ ਕਿਉਂ? ਹਾਂ, ਜੇ ਅਸੀਂ ਹੈ ਹੀ ਭੈਣਾਂ ਤਾਂ ਫਿਰ ਭੈਣ ਹੀ ਭੈਣ ਦੇ ਸੰਧਾਰੇ ਲੈ ਕੇ ਆਊਗੀ।
ਚਲੋ
ਨਾ, ਉਹ ਇਹ ਤਾਂ ਭਾਈ ਗੱਲਾਂ ਕਰਦੀ ਨਹੀਂ ਥੱਕਦੀ ਹੁੰਦੀ, ਮੇਰੀ ਮਾਸੀ ਦਾ ਪੁੱਤ, ਮੇਰੀ ਭੂਆ ਦਾ ਪੁੱਤ, ਮੇਰੇ ਮਾਮੇ ਦਾ ਪੁੱਤ।
ਅਸੀਂ ਤਾਂ ਨਾ ਅਸਲ ਦੇ ਵਿੱਚ ਭਾਬੀ ਸਾਡੀ ਗੱਲਾਂ ਦਾ ਗੁੱਸਾ ਕਰ ਗਈ, ਅਸੀਂ ਤਾਂ ਸਹਿ ਸੁਭਾਅ ਕਿਹਾ ਸੀ।
ਹਾਂ,
ਹੁਣ ਤੁਹਾਨੂੰ ਵੀ ਪਤਾ ਦੇਖੋ ਕਿੰਨਾ ਕਰਦੀ ਆ ਹਨਾ ਉਹਨਾਂ ਦਾ, ਕਿਸੇ ਦਾ ਜਨਮ ਦਿਨ ਹੋ ਜੇ, ਕੋਈ ਬਿਮਾਰ ਖਮਾਰ ਹੋ ਜੇ, ਭੱਜੀ ਜਾਂਦੀ ਹੈ।
ਹੂੰ। ਹਾਂ। ਹਾਂਜੀ। ਹਾਂਜੀ।
ਇਹ ਤਾਂ ਐਵੇਂ ਨਹੀਂ ਦੇਖਦੀ ਵੀ ਰਾਤ ਹਨੇਰਾ ਗਾ, ਵੀ ਭਰਾ ਨੂੰ ਮੇਰੇ ਨੂੰ ਹੀ ਲੈ ਜੂ ਗੱਡੀ 'ਚ ਬਿਠਾ ਕੇ, ਵੀ ਜੇ ਕੋਈ ਗੱਲਬਾਤ ਹੋ ਜੇ, ਜਮਾ ਨਹੀਂ
ਚਲੋ ਕੋਈ ਨਹੀਂ ਦੀਦੀ,
ਨਾਲੇ ਮੇਰੀ ਗੱਲ ਸੁਣ
ਸੋਚਦੀ।
ਚਲੋ ਕੋਈ ਨਹੀਂ ਦੀਦੀ, ਜਾਣਾ ਤਾਂ ਪੈਂਦਾ ਹੀ ਹੈ ਹੁਣ, ਜਾਣਾ ਤਾਂ ਪੈਂਦਾ ਹੀ ਹੈ ਸਭ ਦੇ।
ਪੁੱਤ, ਪੁੱਤ ਮੇਰੀ ਗੱਲ ਸੁਣ, ਜੇ ਮੈਂ ਕਿਹੜਾ ਫਿਰ ਇਹਨੂੰ ਕਦੇ ਰੋਕਿਆ ਹੈਗਾ, ਇਹ ਉਹਦੀ ਵਗ ਜਾਂਦੀ ਹੈ, ਪਰ ਹੁਣ ਜਦੋਂ ਸਾਨੂੰ ਲੋੜ ਹੁੰਦੀ ਹੈ ਵੀ ਭਾਈ ਤਿੱਥ ਤਿਉਹਾਰ ਤੇ ਭਾਈ ਆ ਕੇ ਖੜਨ, ਉਦੋਂ ਕੋਈ ਕਿਉਂ ਨਹੀਂ ਆਉਂਦਾ ਇਹਦੇ?
ਹਾਂ ਹਾਂ, ਪਤਾ
ਚਲੋ ਕੋਈ ਨਹੀਂ ਮਾਸੀ ਜੀ, ਜੇ ਭਾਈ ਨਹੀਂ ਆਏ, ਮਾਮੇ ਭੂਆ ਦੇ ਪੁੱਤ ਨਹੀਂ ਆਏ, ਤਾਂ ਭੈਣ ਤਾਂ ਆ ਗਈ ਨਾ।
ਹਾਂ
ਨਹੀਂ ਭੈਣੇ, ਗੱਲ ਉਹ ਨਹੀਂ ਹੈਗੀ, ਸਾਨੂੰ ਐਸੀ ਵੀ ਊਂ ਕਿਰਾ ਇੱਕ ਵਾਰੀ ਆ ਜਾਂਦੇ ਨਾ ਘਰੇ।
ਦੀਦੀ ਤੁਸੀਂ ਸੂਟ ਦੇਖੋ, ਦੇਖੋ ਰੰਗ ਸੋਹਣਾ ਪਸੰਦ ਹੈ? ਨਹੀਂ ਮੈਂ ਬਦਲ ਦੂੰਗੀ।
ਹਾਂ, ਸੋਹਣਾ ਸੂਟ।
ਠੀਕ ਹੈ ਕੁੜੇ, ਐ ਕਿਹੜਾ ਮੇਰੀ ਧੀ ਨੇ ਕਦੇ ਸੂਟ ਨਹੀਂ ਪਾਏ, ਤੂੰ ਤਾਂ ਐ ਗੱਲਾਂ ਕਰਦੀ ਜਿਵੇਂ ਤੇਰੇ ਸੂਟਾਂ ਤੇ ਜ਼ਿੰਦਗੀ ਕੱਢਣੀ ਹੁੰਦੀ ਐ ਅਸੀਂ।
ਨਹੀਂ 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 ਨਹੀਂ, ਸੂਟ ਤਾਂ ਬਹੁਤ ਸੋਹਣਾ।
ਮੰਮੀ ਜੀ, ਸੁਣਾਉਂਦੇ ਤਾਂ
ਮੰਮੀ
ਹਾਂ
ਤੁਸੀਂ ਐਂ ਸੀਗੇ ਵੀ ਜਿਵੇਂ ਸਾਡਿਆਂ ਤੇ ਨਿਕਲਣੀ ਹੁੰਦੀ ਹੈ ਜ਼ਿੰਦਗੀ ਤੁਹਾਡੀ।
ਵੀਰਾ ਕਿੱਥੇ ਹੈ?
ਚੱਲ ਕੋਈ ਗੱਲ ਨਹੀਂ ਭਾਬੀ, ਬਾਹਲਾ ਗੁੱਸਾ ਨਹੀਂ ਕਰੀਦਾ।
ਜਸ਼ਨ ਵੀਰਾ ਕਿੱਥੇ ਹੈ?
ਆਂਦੇ ਹੀ ਉਹਨੇ, ਮੈਂ ਲੈ ਕੇ ਆਨੀ ਆ ਬੁਲਾ ਕੇ, ਨਾਲੇ ਪਾਣੀ ਲੈ ਕੇ ਆਨੀ ਆ।
ਅੰਦਰ ਹੀ ਪਿਆ ਸੀਗਾ ਉਹ, ਆ ਹੀ ਗਿਆ ਉਹ।
ਲੈ ਕਿੱਡੇ ਝੂਠ ਬੋਲਦੇ ਹੋ ਕਿ 5000 ਦਾ ਸੂਟ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰਪਾਲ, ਆ ਤਾਂ ਤੂੰ ਲਈ ਜਾਈਂ।
ਕਿਉਂ, ਕੀ ਹੋਇਆ ਜਸ਼ਨ?
ਨਹੀਂ ਨਹੀਂ
ਮੈਂ ਸਾਰੀਆਂ ਗੱਲਾਂ ਸੁਣੀ ਜਾਂਦਾ ਸੀ ਮੰਮੀ। ਜੇ ਤੁਹਾਡੀ ਇਹਨਾਂ ਸੂਟਾਂ ਤੇ ਜ਼ਿੰਦਗੀ ਨਹੀਂ ਖੜੀ ਸੀਗੀ, ਫਿਰ ਕਿਉਂ ਜਸ਼ਨ ਨੂੰ ਤੁਸੀਂ 4 ਦਿਨਾਂ ਦੀ ਤੁੰਨਣ ਲੱਗੀ ਹੋਗੀਆਂ?
ਲੈ ਤੇਰੀਆਂ ਫੇਰ ਉਹੀ ਗੱਲਾਂ। ਇੱਕ ਤਾਂ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹ ਚੁਗਲੀਆਂ ਸੁਣਨ ਦੀ ਤੇਰੀ ਆਦਤ ਕਿੱਥੋਂ ਪਈ ਗਈ ਤੈਨੂੰ, ਹੈ? ਉਹ ਉਹਦੀ ਕਹੂਗਾ ਮੈਂ ਸੁਣੀ ਜਾਂਦਾ ਸੀ ਗੱਲਾਂ, ਮੈਂ ਸੁਣੀ ਜਾਂਦੇ ਬੇ।
ਨਾਲੇ ਮਾਸੀ ਜੀ, ਇਹ ਸੰਧਾਰਿਆਂ ਨਾਲ ਨਾ ਕੋਈ ਵੱਡਾ ਨਹੀਂ ਹੋ ਜਾਂਦਾ, ਇਹ ਸੰਧਾਰੇ ਸਿਰਫ ਇੱਕ ਚਾਮੱਤੀ ਹੁੰਦੇ ਨੇਗੇ, ਦੇਣ ਨੂੰ ਚਾਹੇ ਜੋ ਮਰਜ਼ੀ ਜਿੰਨਾ ਮਰਜ਼ੀ ਦੇ ਦੇਣ। ਜਿਨ੍ਹਾਂ ਦੇ ਭਾਈ ਨਹੀਂ ਹੁੰਦੇ ਉਹਨਾਂ ਦੇ ਕਿਹੜਾ ਸੰਧਾਰੇ ਨਹੀਂ ਆਉਂਦੇ ਹੁੰਦੇ, ਜਾਂ ਉਹ ਕਿਹੜਾ ਭੁੱਖੀਆਂ ਮਰ ਜਾਂਦੀਆਂ ਨੇ।
ਨਹੀਂ ਭੈਣੇ, ਮੇਰੀ ਗੱਲ ਸੁਣ, ਅਸੀਂ ਪਤਾ ਕੀ ਕਹਿੰਦੇ ਸੀਗੇ ਵੀ ਆਂਢ ਗੁਆਂਢ ਕੀ ਕਹੂਗਾ, ਸ਼ਰੀਕ ਵਾਲੇ ਕੀ ਕਹਿਣਗੇ, ਵੀ ਸਾਨੂੰ ਐ ਸੀ ਵੀ ਕਿਹੜਾ ਇੱਕ ਵਾਰੀ ਕੋਈ ਭਰਾ ਅੰਦਰ ਆ ਜਾਂਦਾ, ਅਸੀਂ ਕੱਲ ਨੂੰ ਕਹਿਣ ਜੋਗੇ ਨੇ, ਭਾਵੇਂ ਕੁਛ ਨਾ ਦੇ ਕੇ ਜਾਂਦਾ।
ਦੀਦੀ ਦੀਦੀ ਸ਼ਰੀਕੇ ਵਾਲੇ ਤਾਂ ਕਿਸੇ ਨੂੰ ਵੀ ਕੁਛ ਕਹਿ ਦਿੰਦੇ ਨੇਗੇ, ਹੁਣ ਐਂ ਥੋੜ੍ਹਾ ਹੁੰਦਾ ਆਪਾਂ ਹਰ ਇੱਕ ਦਾ ਜਾ ਕੇ ਮੂੰਹ ਫੜੀ ਜਾਵਾਂਗੇ।
ਫਿਰ ਹੁਣ ਲੋਕ, ਮੇਰੀ ਗੱਲ ਸੁਣ ਭਾਈ, ਫਿਰ ਹੁਣ ਲੋਕਾਂ 'ਚ ਆਪਦੀ ਇੱਜ਼ਤ ਬਣੀ ਹੋਈ ਹੈ ਭਾਈ, ਅਸੀਂ ਉਹ ਤਾਂ ਨਹੀਂ ਹੁਣ ਆਪਦੀ ਢਹਿ ਢੇਰੀ ਕਰਨੀ।
ਇਹ ਨਾ ਇਕੱਲੀ ਇਸ ਘਰ ਦੀ ਪ੍ਰੋਬਲਮ ਨਹੀਂ ਹੈਗੀ, ਸਿਰਫ ਲੋਕਾਂ 'ਚ ਆਪਦੀ ਇੱਜ਼ਤ ਬਣਾਉਣ ਵਾਸਤੇ ਆਪਦੇ ਘਰ 'ਚ ਕਲੇਸ਼ ਪਾਉਂਦੇ ਆ।
ਤੁਸੀਂ ਪੀਓਗੇ?
ਇਕੱਲੀ ਇਸ ਘਰ ਦੀ ਪ੍ਰੋਬਲਮ ਨਹੀਂ ਹੈ, ਬਹੁਤ ਘਰਾਂ ਦੀ ਪ੍ਰੋਬਲਮ ਹੈਗੀ। ਬਹੁਤ ਲੋਕ ਕੀ ਸੋਚਦੇ ਆ ਵੀ ਜੇ ਸਾਡੇ ਘਰ 'ਚ ਐਂ ਨਾ ਹੋਇਆ, ਸਾਡੇ ਇਹ ਰੀਤੀ ਰਿਵਾਜ ਪੂਰਾ ਨਾ ਹੋਇਆ ਤਾਂ ਲੋਕ ਕੀ ਕਹਿਣਗੇ ਹਨਾ, ਆਂਢ ਗੁਆਂਢ ਕੀ ਕਹੂਗਾ। ਤੇ
ਲੋਕਾਂ ਦੇ ਤਾਂ ਆਪਦੇ ਘਰੇ ਨਹੀਂ ਕਲੇਸ਼ ਮੁੱਕਦੇ, ਹਰੇਕ ਦੇ ਘਰੇ ਕਲੇਸ਼ ਕਲੇਸ਼ ਨੇ, ਦੂਜੇ ਦੇ ਘਰੇ ਛੋਰਾ ਕਲੇਸ਼।
ਉਹੀ ਹੈ, ਇਹ ਸਾਰਾ ਸਿਆਪਾ ਹੀ ਲੋਕਾਂ ਦਾ ਪਾਇਆ ਹੁੰਦਾ ਵੀ ਲੋਕ ਕੀ ਕਹਿਣਗੇ। ਲੋਕਾਂ ਨੇ ਤਾਂ ਮੈਂ ਕਹਿਣੀ ਆ ਜਿਹਦੇ ਕੁਛ ਕੋਈ ਦੇ ਗਿਆ ਤਾਂ ਵੀ ਉਹਨਾਂ ਨੇ ਨਗੋਚਾਂ ਕੱਢਣੀਆਂ, ਜੇ ਕੋਈ ਕਿਸੇ ਦੇ ਨਹੀਂ ਆਇਆ ਫਿਰ ਤਾਂ ਭਾਈ ਮੇਰੇ ਵਰਗੀਆਂ ਨੇ
ਹੂੰ
ਨਾਲੇ ਜ਼ਰੂਰੀ ਨਹੀਂ ਵੀ ਸੰਧਾਰਿਆਂ ਨਾਲ ਹੀ ਕਿਸੇ ਦਾ
ਬੋਲਣਾ ਹੀ ਬੋਲਣਾ।
ਹੂੰ
ਢਿੱਡ ਭਰਨਾ ਹੈਗਾ, ਬਸ ਇਹ ਇੱਕ ਸਿਰਫ ਇੱਕ ਰਿਵਾਜ ਜਿਹਾ ਹੁੰਦਾ ਹੈਗਾ। ਇੱਕ ਭੈਣ ਜਿਹੜਾ ਭਰਾ ਆਪਣੀ ਭੈਣ ਲਈ ਲੈ ਕੇ ਆਉਂਦਾ ਤੇ ਫਿਰ ਉਹ ਭੈਣ ਕੁੜੀ ਦੇ ਘਰੋਂ ਉਹਦੇ ਪੇਕੇ ਕੋਈ ਵੀ ਲੈ ਕੇ ਆ ਸਕਦਾ, ਚਾਹੇ ਉਹ ਭੈਣ ਹੈ ਚਾਹੇ ਉਹ ਮਾਂ ਪਿਓ ਨੇਗੇ।
ਬਿਲਕੁਲ।
ਜ਼ਰੂਰੀ ਨਹੀਂ ਕਿ ਭਰਾ ਹੀ ਲੈ ਕੇ ਆਉਣ।
ਇਹ ਚੀਜ਼ਾਂ ਨੂੰ ਲੈ ਕੇ ਨਾ, ਸੰਧਾਰਿਆਂ ਨੂੰ ਲੈ ਕੇ ਦਿੱਤੇ ਹੋਏ ਜੋ ਸ਼ਗਨ ਦਿੱਤਾ ਹੁੰਦਾ ਗਾ ਹਨਾ, ਉਹ 'ਚ ਸੂਟ ਦਿੱਤੇ ਹੁੰਦੇ ਨੇ, ਇਹ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਘਰਾਂ 'ਚ ਕਲੇਸ਼ ਹੁੰਦਾ ਗਾ। ਨੂੰਹਾਂ ਨੂੰ ਤਾਨੇ ਮਿਹਣੇ ਵੱਜਦੇ ਹੈਗੇ, ਕੁੜੀਆਂ ਨੂੰ ਤਾਨੇ ਵੱਜਦੇ ਵੀ ਤੇਰੇ ਮਾਂ ਪਿਓ ਨੇ ਸਾਨੂੰ ਇਹੋ ਜਿਹੇ ਸੂਟ ਨਹੀਂ ਦਿੱਤੇ, ਮਾੜੇ ਸੂਟ ਦੇ ਤੇ, ਸਾਡੇ ਪਾਉਣ ਵਾਲੇ ਨਹੀਂ ਹੈਗੇ।
ਆ ਤਾਂ ਮੈਂ ਲਈ ਜਾ।
ਇਹ ਤਾਂ ਜਸਟ ਇੱਕ ਫਾਰਮੈਲਿਟੀਜ਼ ਹੁੰਦੀਆਂ ਨੇ, ਇਹ ਕੋਈ ਐਡੀ ਗੱਲ ਨਹੀਂ ਹੁੰਦੀ ਵੀ ਜਿਹਦੇ ਨਾਲ ਤੁਸੀਂ ਘਰ 'ਚ ਕਲੇਸ਼ ਪਾਓ। ਤਾਂ ਇਹ ਚੀਜ਼ਾਂ ਤੋਂ ਹਟ ਕੇ ਚੱਲਣਾ ਚਾਹੀਦਾ। ਇਹ ਜਸਟ ਇੱਕ ਮਿਲਣ ਦਾ ਸਾਧਨ ਹੁੰਦਾ, ਆ ਕੇ ਭੈਣ ਭਰਾ ਮਿਲ ਲੈਂਦੇ ਨੇਗੇ।
ਹੂੰ।
ਸਹੀ ਗੱਲ ਹੈ ਭਾਈ ਮੁੰਡਿਓ, ਕੁੜੀਏ ਤੈਂ ਵੀ ਗੱਲ ਲੱਖ ਰੁਪਈਏ ਦੀ ਕਹੀ ਆ, ਮੈਂ ਤੇਰੀਆਂ ਗੱਲਾਂ ਨਾਲ ਸਹਿਮਤ ਆ। ਦੇਖ ਹੁਣ ਜਿਹੜੇ ਤੂੰ ਆਪਦੇ ਆ ਸੂਟ ਭਾਈ ਆਪਦੇ ਵਾਸਤੇ ਖਰੀਦ ਕੇ ਲਿਆਈ ਐ,
ਨਾ ਇਹ ਤਾਂ ਲੈ ਕੇ ਜਾਊ ਵੀਰਪਾਲ, ਇਹ ਤੈਨੂੰ ਨਹੀਂ ਮਿਲਦਾ।
ਮੈਂ ਤਾਂ ਲੈ ਕੇ ਜਾਊਂ।
ਇਹ ਤੁਸੀਂ ਆਪਦੇ ਸੂਟ ਮੈਨੂੰ ਪਤਾ ਤੁਹਾਡੇ ਭੈਣਾਂ ਦੇ ਖਰੀਦੇ ਹੋਏ ਨੇ, ਮੈਨੂੰ ਤਾਂ ਕਿਹੜਾ ਦੇਣਾ ਹੈਗਾ, ਮੈਨੂੰ ਤਾਂ ਘਰ ਚ ਲੋਕਾਂ ਤੋਂ ਚਾਰ ਗਾਲਾਂ ਪਵਾਉਣੀਆਂ ਤੁਸੀਂ। ਹਾਂ
ਹਾਂ, ਸਾਰਿਆਂ ਨੂੰ ਸਾਡੀ ਬੇਨਤੀ ਹੈਗੀ।
ਬਈ ਗਲਤ ਕਮੈਂਟ ਨਾ ਕਰਿਓ, ਪਿਆਰ ਨਾਲ ਹਨਾ, ਸੋਹਣੇ ਸੋਹਣੇ ਕਮੈਂਟ ਕਰਿਓ ਤੇ
ਹਾਂ, ਇਹ ਸੂਟ ਇਹਨਾਂ ਦੇ ਹੀ ਸੀ, ਇਹਨਾਂ ਨੇ ਹੀ ਸਵਾਉਣੇ ਹੈਗੇ। ਦੇਖ ਮੈਂ ਇੱਥੋਂ ਤਾਂ ਇਹ ਚਾਰ ਗੱਲਾਂ ਬੁਲਾ ਲੈਂਦੇ ਆ, ਠੀਕ ਹੈ, ਮੇਰਾ ਕੋਈ ਕਸੂਰ ਨਹੀਂ ਭਾਈ।
ਸਾਨੂੰ ਸਪੋਰਟ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਵੀ ਇਹ ਵੀਡੀਓ ਆਪਦੇ ਤੇ ਬਣਾਈ ਹੈ ਜਾਂ ਕਿਸੇ ਤੇ ਬਣਾਈ ਹੈ। ਅਸੀਂ ਸਿਰਫ ਲੋਕਾਂ ਨੂੰ ਮੈਸੇਜ ਦਿੰਦੇ ਆ, ਕਿਸੇ ਤੇ ਸਪੈਸ਼ਲ ਇੱਕ ਤਾਨਾ ਮਾਰ ਕੇ ਵੀਡੀਓ
ਹੂੰ।
ਬਣਾਉਣ ਦਾ ਸਾਡਾ ਕੋਈ ਮਕਸਦ ਨਹੀਂ ਹੈ।
ਨਹੀਂ ਬਣਾਉਂਦੇ। ਹਾਂ, ਕਿਸੇ ਲਈ ਸਾਨੂੰ ਕੋਈ ਟੌਂਟ ਮਾਰਨ ਦਾ ਹਨਾ ਐ ਨਹੀਂ ਹੈਗਾ ਵੀ ਅਗਲੇ ਨੂੰ ਫੀਲ ਕਰਾਈਏ। ਅਸੀਂ ਇੱਕ ਲੋਕਾਂ ਨੂੰ ਮੈਸੇਜ ਦਿੰਦੇ ਆ ਛੋਟਾ ਜਿਹਾ, ਸ਼ਾਇਦ ਸੁਣ।
ਹਾਂ ਉਹ ਦੇਖ ਲਓ ਭਾਈ, ਮੈਂ ਤਾਂ ਹੈਗੀ ਹਾਂ ਬਹੁਤ ਨਰਮ, ਹੁਣ ਇਹਨੇ ਦੇਖ ਕੋਲਡ ਡਰਿੰਕ ਲਿਆਂਦਾ ਉਹ ਆਦੀ ਇਕੱਲੀ ਭੈਣ ਵਾਸਤੇ, ਮੇਰੀ ਘਰੇ ਉਹ ਪੁੱਛ ਗਿੱਛ ਕੋਈ ਨਹੀਂ ਹੈਗੀ।
ਕੀ ਗੱਲ, ਮੈਨੂੰ ਮਿਹਣੇ ਮਾਰਦੇ ਸੀ?
ਚਲੋ, ਸਤਿ ਸ੍ਰੀ ਅਕਾਲ ਜੀ।
ਲੈ ਮੈਂ।